ਦੇਖੋ, ਪਹਿਲੀ ਗੱਲ ਤਾਂ ਅੱਜ ਤੱਕ ਦਾ ਇਹ ਕੋਈ ਰਿਕਾਰਡ ਹੈ ਨਹੀਂ ਵੀ ਉਹਨਾਂ ਨੇ ਕਿਸੇ ਨੂੰ ਸਜ਼ਾ ਮੁਕਤ ਕੀਤਾ ਹੋਵੇ, ਕਿਸੇ ਨੂੰ ਰੋਗ ਮੁਕਤ ਕੀਤਾ ਹੋਵੇ। ਤੇ ਜਦੋਂ ਕਿਸੇ ਦਾ ਨਹੀਂ ਕਰਿਆ ਫਿਰ ਆਪਦਾ ਕਿੱਥੋਂ ਕਰੂ? ਵੀ ਜੱਜ ਦਾ ਮਨ ਬਦਲ ਦਿੰਦਾ ਫਾਇਰ ਕਰਕੇ। ਕੱਲ੍ਹ ਹੀ ਮੀਡੀਆ 'ਚ ਹੀ ਗੱਲ ਇਹ ਚੱਲ ਰਹੀ ਸੀ ਕਿ ਇਹਦੀ ਵਾਈਫ ਆ ਜਿਹੜੀ ਕਹਿ ਰਹੀ ਹੈ ਕਿ ਮੈਂ ਡਿਸਕ ਦੀ, ਮੈਨੂੰ ਰੀੜ੍ਹ ਦੀ ਹੱਡੀ ਦੀ ਮੈਨੂੰ ਪ੍ਰੋਬਲਮ ਆ, ਥੋੜ੍ਹੀ ਰਹਿਮ ਕੀਤੀ ਜਾਵੇ, ਸਾਡੇ ਘਰ ਦਾ ਪਰਿਵਾਰ ਦਾ ਹੋਰ ਨਹੀਂ ਚੱਲਣਾ।
ਮਤਲਬ ਆਪਦੀ ਵਾਈਫ ਦੀ ਬੈਕ ਵੀ
ਠੀਕ ਨਹੀਂ ਕਰ ਸਕਿਆ। ਵੀ ਇਹ ਬੰਦਾ ਪਹਿਲਾਂ ਕਿਸੇ ਕਤਲ ਦੇ ਜਾਂ ਕਿਸੇ ਕੇਸ ਦੇ ਮਾਮਲੇ 'ਚ ਜੇਲ੍ਹ 'ਚ ਸੀ, ਉੱਥੇ ਜਾ ਕੇ ਇਹ ਕ੍ਰਿਸਚੀਅਨ ਬਣਦਾ। ਤੇ ਆਪਾਂ ਨੂੰ ਇਹ ਤਾਂ ਪਤਾ ਹੀ ਹੈ ਨਾ ਵੀ ਜਿਹੜਾ ਕਤਲ ਕੁਤਲ ਕਰਕੇ ਇਹ ਜਾਂ ਪਹਿਲਾਂ ਹੀ ਗੈਰ ਸਮਾਜਿਕ ਬੰਦਾ, ਉਹਦੀ ਸਮਰੱਥਾ ਤਾਂ ਅਲੱਗ ਹੁੰਦੀ ਹੈ। ਕੱਲ੍ਹ ਹੀ ਗੱਲ ਚੱਲਦੀ ਪਈ ਸੀ ਤੇ ਉਹਨਾਂ ਨੇ ਇੱਕ ਸੈਟਿੰਗ ਆਪਰੇਸ਼ਨ ਕੀਤਾ ਸੀ। ਜਦੋਂ ਸੈਟਿੰਗ ਆਪਰੇਸ਼ਨ ਕੀਤਾ ਕਿ ਉਹਨਾਂ ਨੇ ਜਿਹੜੇ ਮਰੀਜ਼ ਇਹਨਾਂ ਨੇ ਠੀਕ ਕੀਤੇ ਸੀ ਉਹਨਾਂ ਦੇ ਘਰੇ ਚਲੇ ਗਏ ਤੇ ਉਹ ਕਹਿੰਦੇ ਤੰਦਰੁਸਤ ਤੁਰੇ ਫਿਰਦੇ ਸੀ। ਅਸੀਂ ਪੁੱਛਿਆ ਵੀ ਕਦੋਂ ਤੋਂ ਬਿਮਾਰ ਆ, ਕਹਿੰਦੇ ਨਹੀਂ ਇਹ ਤਾਂ ਠੀਕ ਆ, ਸਾਰਾ ਕੁਝ ਹੀ ਸਮਝ ਗਏ। ਕੱਲ੍ਹ ਤੱਕ ਸਾਰੀ ਜੈ ਜੈਕਾਰ ਹੋਈ ਜਾਂਦੀ ਸੀ, ਜਦੋਂ ਹੋ ਗਿਆ ਤਾਂ ਰਾਤ ਜਿਹੜੇ ਇਹਨਾਂ ਦੇ ਆਪਦੇ ਧਰਮ ਨਾਲ ਸੰਬੰਧਿਤ ਪਾਸਟਰ ਦੇ ਬਜਿੰਦਰ ਹੋਣਾਂ ਦੇ ਉਹੀ ਕਹੀ ਜਾਂਦੇ ਸੀ ਇਹ ਤਾਂ ਸਾਡਾ ਤਾਂ ਹੈ ਹੀ ਨਹੀਂ, ਇਹ ਕੁਛ ਲੱਗਦਾ ਹੀ ਨਹੀਂ ਸਾਡਾ।
ਤਾਜ਼ਾ ਘਟਨਾ ਪਾਸਟਰ ਬਜਿੰਦਰ ਦੀ ਹੋਵੇ, ਚਾਹੇ ਰਾਮ ਰਹੀਮ ਦੀ ਹੋਵੇ, ਆਸਾ ਰਾਮ ਦੀ ਹੋਵੇ, ਹੋਰ ਅਨੇਕਾਂ ਬਾਬਿਆਂ ਦੀ ਹੋਵੇ, ਇਹਨਾਂ ਤੇ ਬਲਾਤਕਾਰ ਦੇ ਆਰੋਪ ਲੱਗਦੇ। ਇਹ ਵਜ੍ਹਾ ਕੀ ਹੁੰਦੀ ਹੈ? ਮਤਲਬ ਇਹ ਤਾਂ ਕਹਿੰਦੇ ਹੁੰਦੇ ਆ ਕਿ ਜਿਹੜਾ ਪਹੁੰਚੀ ਰੂਹ ਆ ਉਹ ਤਾਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਮੁਕਤ ਹੈ।
ਜੀਵ ਦੀ ਮੂਲ ਪ੍ਰਵਿਰਤੀ ਹੈ ਸੈਕਸ। ਉਹਨੂੰ ਜੇ ਕੋਈ ਕਹਿੰਦਾ ਨਾ ਵੀ ਮੈਂ ਇਹ ਮਾਰ ਲਿਆ, ਮੈਂ ਇਹ ਦਬਾ ਲਿਆ, ਤਾਂ ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਇਹੀ ਗੱਲ ਬਿਲਕੁਲ ਇਹਦੇ ਤੇ ਵੀ ਉਨੀ ਹੀ ਲਾਗੂ ਹੁੰਦੀ ਹੈ। ਇਹਨਾਂ ਤੇ ਕਾਬੂ ਪਾਉਣਾ ਐਡਾ ਸੌਖਾ ਨਹੀਂ ਹੈ। ਆਪਾਂ ਤਾਂ ਦੇਖਿਆ ਪਿੱਛੇ ਜੇ ਚਿੱਟੇ ਚੋਲਿਆਂ ਵਾਲੇ ਇਹਨਾਂ ਕੇਸਾਂ 'ਚ ਆਏ ਆ ਨਾ, ਇਹਦਾ ਮਤਲਬ ਤਾਂ ਇੱਕੋ ਹੀ ਆ, ਰੌਲਾ ਕਿਸੇ ਦਾ ਪਿਆ ਕਿ ਨਹੀਂ ਪਿਆ, ਢਕੀ ਕਿਹਦੀ ਕਿਹਦੀ ਰਹਿੰਦੀ ਆ, ਇਹ ਤਾਂ ਇੰਨੀ ਕੁ ਗੱਲ ਆ। ਇਹਨਾਂ ਕੋਲ ਕੁਝ ਨਹੀਂ ਹੁੰਦਾ, ਤਾਂ ਚੋਰ ਹੁੰਦੇ ਆ। ਇਹਨਾਂ ਨੂੰ ਤਾਂ ਪੈਰ ਪੈਰ ਤੇ ਡਰ ਹੁੰਦਾ ਕਿ ਸਾਡੀ ਆਹ ਚੀਜ਼ ਨਾ ਫੜੀ ਜਾਵੇ, ਆਹ ਚੀਜ਼ ਨਾ ਫੜੀ ਜਾਵੇ। ਲੋੜ ਤਾਂ ਇਸ ਗੱਲ ਦੀ ਹੈ ਕਿ ਫੜਨ ਵਾਲਿਆਂ ਨੂੰ ਹੌਸਲਾ ਕਰਨਾ ਪੈਣਾ ਤੇ ਫੜੇ ਜਾਣਗੇ। ਚਮਤਕਾਰ ਕਦੇ ਵੀ ਨਹੀਂ ਹੋਇਆ, ਕਰਾਮਾਤ ਕਦੇ ਨਹੀਂ ਹੋਈ, ਘਟਨਾਵਾਂ ਹੀ ਹੁੰਦੀਆਂ। ਜਿਹਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਇਹ ਰੱਬੀ ਰੂਹ ਹੈ, ਇਹ ਰੱਬ ਦਾ ਅਵਤਾਰ ਹੈ, ਇਹ ਜੋ ਕਹਿੰਦਾ ਉਹ ਠੀਕ ਕਹਿੰਦਾ, ਉਹ ਇੱਕ ਤਰ੍ਹਾਂ ਨਾਲ ਉਹਦਾ ਵਿਸ਼ਵਾਸਘਾਤ ਹੁੰਦਾ ਤੇ ਉਹ ਉਹਦੀ ਕਿਸੇ ਕਿਰਿਆ ਦਾ ਵੀ ਵਿਰੋਧ ਨਹੀਂ ਕਰਦਾ। ਜਿਹਦੇ ਕਰਕੇ ਕੀ ਹੈ ਕਿ ਇਹੋ ਜਿਹੇ ਕੇਸ ਵਾਪਰਦੇ ਆ। ਉਹ ਤਾਂ ਕਹਿੰਦਾ ਬਾਬਿਆਂ ਦੇ ਚੱਲੇ, ਭਜਨ ਬੰਦਗੀ ਕਰਨ ਚੱਲੇ ਆ। ਤਿੱਖੇ ਸ਼ਬਦਾਂ 'ਚ ਕਹਿਣਾ ਹੋਵੇ ਕਿ ਇਹ ਬਿਨਾਂ ਲਾਇਸੈਂਸ ਤੋਂ ਅਯਾਸ਼ੀ ਦੇ ਅੱਡੇ ਹੁੰਦੇ ਆ, ਜਿੱਥੇ ਕੋਈ ਰੋਕ ਟੋਕ ਨਹੀਂ, ਕੋਈ ਛਾਪੇ ਦਾ ਡਰ ਨਹੀਂ, ਕਿ ਨਾ ਤਾਂ ਕੋਈ ਇਹੋ ਜਿਹੀ ਪੜ੍ਹਾਈ ਹੈ ਜਿਹੜੀ ਕਿਸੇ ਨੇ ਵੀ ਪੜ੍ਹੀ ਹੈ ਉਹਦੇ 'ਚ ਬਜਿੰਦਰ ਵੀ ਆਉਂਦਾ ਵੀ ਉਹਨੇ ਉਹ ਪੜ੍ਹੀ ਸੀ, ਉਹਦੇ ਕੋਲ ਚਮਤਕਾਰੀ ਸ਼ਕਤੀਆਂ, ਤੇ ਨਾ ਹੀ ਕੋਈ ਚਮਤਕਾਰੀ ਸ਼ਕਤੀਆਂ ਕਿਤੇ ਹੈ ਵੀ ਜਿਹਨੂੰ ਜਾਣ ਕੇ, ਜਿਹਨੂੰ ਪੜ੍ਹ ਕੇ, ਜਿਹਦਾ ਅਭਿਆਸ ਕਰਕੇ ਕੋਈ ਬੰਦਾ ਚਮਤਕਾਰਾਂ ਦਾ ਮਾਹਰ ਬਣ ਗਿਆ, ਚਮਤਕਾਰੀ ਸ਼ਕਤੀਆਂ ਆ ਗਈਆਂ ਤੇ ਉਹ ਦੂਜੇ ਦਾ ਕੁਝ ਭਲਾ ਕਰਦੇ ਜਾਂ ਬੁਰਾ ਕਰਦੇ, ਅਜਿਹਾ ਕੁਝ ਹੈ ਹੀ ਨਹੀਂ।
ਕੱਲ ਪਾਸਟਰ ਬਜਿੰਦਰ ਸਿੰਘ ਨੂੰ ਮਾਨਯੋਗ ਕੋਰਟ ਨੇ ਤਾ ਉਮਰ ਉਮਰ ਕੈਦ ਕਰ ਦਿੱਤੀ ਹੈ। ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਬੰਦੇ ਇੰਨੀਆਂ ਸ਼ਕਤੀਆਂ ਰੱਖਦੇ ਹੋਣ, ਜਿਨ੍ਹਾਂ ਦੇ ਇੱਕ ਵਾਰ ਫਾਇਰ ਕਰਨ ਤੇ ਮਰੀਜ਼ ਠੀਕ ਹੋ ਜਾਂਦੇ ਹੋਣ, ਸਜ਼ਾਵਾਂ ਮੁਕਤ ਹੋ ਜਾਂਦੇ ਹੋਣ ਲੋਕ, ਉਹ ਆਪਣੀ ਸਜ਼ਾ ਕਿਉਂ ਨਹੀਂ ਬਚਾ ਸਕੇ? ਉਹ ਜੱਜ ਨੂੰ ਫਾਇਰ ਕਹਿ ਕੇ ਆਪਣੇ ਵੱਲ ਕਿਉਂ ਨਹੀਂ ਆਕਰਸ਼ਿਤ ਕਰ ਸਕੇ? ਇਹ ਸਵਾਲ ਹੈ ਤੇ ਸਵਾਲ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਤਰਕਸ਼ੀਲ ਸੁਸਾਇਟੀ ਤੋਂ ਰਜਿੰਦਰ ਭਦੌੜ ਜੀ ਹੋਣਗੇ, ਉਹਨਾਂ ਨਾਲ ਸਾਰੇ ਇਹ ਸਵਾਲ ਲਵਾਂਗੇ। ਕਿ ਹੋਰ ਵੀ ਸਵਾਲ ਆ ਇਸੇ ਨਾਲ ਜੁੜਦੇ, ਉਹ ਸਾਰੇ ਸਵਾਲਾਂ ਤੇ ਗੱਲਬਾਤ ਕਰਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਮਨਿੰਦਰ, ਬਹੁਤ ਧੰਨਵਾਦ ਪੂਰੀ ਟੀਮ ਦਾ, ਲੋਕ ਆਵਾਜ਼ ਟੀਵੀ ਦਾ, ਉਹਨਾਂ ਸਾਰੇ ਹੀ ਦਰਸ਼ਕ ਜਿਹੜੇ ਸਾਡੇ ਨਾਲ ਜੁੜੇ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਤੁਸੀਂ ਕੱਲ ਦੇਖਿਆ ਹੀ ਹੈ ਸਾਰਾ ਮਾਮਲਾ, ਇੱਕ ਪਾਸਟਰ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਜਿੰਨਾ ਚਿਰ ਉਹ ਜਿਉਂਦੇ ਰਹਿਣਗੇ। ਮਤਲਬ ਉਹ ਖੁਦ ਲੋਕਾਂ ਨੂੰ ਰੋਗ ਮੁਕਤ ਕਰਦੇ ਆ, ਸਜ਼ਾਵਾਂ ਮੁਕਤ ਕਰਦੇ ਆ, ਸਾਰੇ ਦੋਸ਼ਾਂ ਤੋਂ ਮੁਕਤ ਕਰਦੇ ਆ, ਆਪਦੇ ਤੇ ਉਹਨਾਂ ਤੇ ਇਹ ਕਿਵੇਂ ਵਾਪਰ ਗਈ?
ਦੇਖੋ, ਪਹਿਲੀ ਗੱਲ ਤਾਂ ਅੱਜ ਤੱਕ ਦਾ ਇਹ ਕੋਈ ਰਿਕਾਰਡ ਹੈ ਨਹੀਂ ਵੀ ਉਹਨਾਂ ਨੇ ਕਿਸੇ ਨੂੰ ਸਜ਼ਾ ਮੁਕਤ ਕੀਤਾ ਹੋਵੇ, ਕਿਸੇ ਨੂੰ ਰੋਗ ਮੁਕਤ ਕੀਤਾ ਹੋਵੇ। ਉਹਨਾਂ ਨੇ ਕੁਝ ਪੇਡ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਆਪਣੇ ਵਰਕਰ ਤਿਆਰ ਕੀਤੇ ਹੁੰਦੇ ਜਿਹੜੇ ਨਾਟਕ ਕਰਦੇ ਆ ਠੀਕ ਹੋਣ ਦਾ।
ਠੀਕ ਹੈ।
ਕਿਸੇ ਮਰਿਆ ਵਿਆ ਲਿਆਂਦਾ, ਕੋਈ ਪਾਣੀ ਦਾ ਛਿੱਟਾ ਮਾਰਿਆ ਜਿਉਂਦਾ ਹੋ ਗਿਆ, ਕੋਈ ਪੋਲੀਓ ਵਾਲਾ ਲਿਆਂਦਾ, ਹੋਰ ਹੋਰ, ਉਹ ਸਾਰੇ ਦੇ ਸਾਰੇ ਉਹਨਾਂ ਦੇ ਪੇਡ ਕਹਿ ਲਓ ਜਾਂ ਉਸ ਸੰਗਠਨ ਦੇ ਮੈਂਬਰ ਕਹਿ ਲਓ, ਉਹ ਹੁੰਦੇ ਆ। ਉਹਨਾਂ 'ਚ ਕੋਈ ਠੀਕ ਹੋਇਆ ਨਹੀਂ ਹੁੰਦਾ। ਅਸੀਂ ਤਾਂ ਸ਼ੁਰੂ ਤੋਂ ਚੈਲੰਜ ਕੀਤਾ, ਕੋਈ ਵੀ ਇਹ ਨਹੀਂ ਕਿ ਇਹਨਾਂ ਨੂੰ ਕੀਤਾ, ਜਿਹੜਾ ਵੀ ਕਹਿੰਦਾ ਵੀ ਸਾਡੇ ਵਾਲੇ ਕਹਿ ਲਓ ਵੀ ਸਥਾਨ ਤੇ ਕਹਿ ਲਓ ਜਾਂ ਸਾਡੇ ਵਾਲੇ ਜੋ ਵੀ ਉਹਨਾਂ ਦਾ ਧਾਰਮਿਕ ਹੈਗਾ ਜਾਂ ਕੋਈ ਬਾਬਾ ਡੇਰਾ ਜਾਂ ਕੋਈ ਜਿਹੜਾ ਕਹਿੰਦਾ ਵੀ ਇੱਥੇ ਚਮਤਕਾਰੀ ਸ਼ਕਤੀਆਂ, ਅਸੀਂ ਤਾਂ ਇਹ ਕਹਿੰਦੇ ਹੁੰਦੇ ਆ ਵੀ ਮਰੀਜ਼ ਅਸੀਂ ਦੇਵਾਂਗੇ ਤੇ ਤੁਸੀਂ ਆਪਦਾ ਜਿਹੜੇ ਢੰਗ ਨਾਲ ਇਲਾਜ ਕਰਦੇ ਹੋ, 5 ਲੱਖ ਦਾ ਇਨਾਮ ਤਾਂ ਅਸੀਂ ਦੇਣਾ ਹੀ ਦੇਣਾ, ਤੇ ਸਾਡੀ ਤਾਂ ਸੁਸਾਇਟੀ ਵੀ ਉਸ ਦਿਨ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਇਹਦੀ ਹੋਂਦ ਖਤਮ ਹੋ ਜਾਊ। ਕਹਿਣ ਦਾ ਮਤਲਬ ਕੀ ਹੈ ਵੀ ਕਿਸੇ ਦਾ ਨਹੀਂ ਕਰਿਆ ਉਹਨੇ, ਤੇ ਜਦੋਂ ਕਿਸੇ ਦਾ ਨਹੀਂ ਕਰਿਆ ਤੇ ਫਿਰ ਆਪਦਾ ਕਿੱਥੋਂ ਕਰੂ? ਸਵਾਲ ਤਾਂ ਇੱਥੇ ਹੀ ਹੈ ਨਾ ਵੀ ਜਿਵੇਂ ਤੁਸੀਂ ਗੱਲ ਕਰਦੇ ਸੀ ਵੀ ਜੱਜ ਦਾ ਮਨ ਬਦਲ ਦਿੰਦਾ ਫਾਇਰ ਕਰਕੇ, ਮਨ ਤਾਂ ਕਿਸੇ ਦਾ ਬਦਲਿਆ ਹੀ ਨਹੀਂ ਅੱਜ ਤਾਈਂ। ਇਹ ਤਾਂ ਸਿਰਫ ਕੀ ਕੀਤਾ ਵੀ ਇੱਕ ਪਲੈਨਡ ਡਰਾਮਾ ਕੀਤਾ, ਸ਼ੋਅ ਕੀਤਾ, ਤੇ ਸ਼ੋਅ ਦੇ ਵਿੱਚੋਂ ਕੀ ਹੈ, ਤੇ ਜਿਹੜੇ ਭੋਲੇ ਭਾਲੇ ਲੋਕੀ ਹੈ, ਬਸ ਗੱਲ ਇੰਨੀ ਕੀ ਹੈ, ਉਹ ਉਹਨਾਂ ਦੇ ਪੇਡ ਹੁੰਦੇ ਆ ਤੇ ਭੋਲੇ ਭਾਲੇ ਲੋਕੀ ਇਸ ਆਸ ਨਾਲ ਉਹਨਾਂ ਕੋਲ ਫਿਰ ਆ ਜਾਂਦੇ ਆ ਵੀ ਕੀ ਆ ਸਾਡੇ ਵੀ ਦਿਨ ਬਦਲ ਜਾਣ, ਕੀ ਆ ਸਾਡਾ ਵੀ ਰੋਗ ਟੁੱਟ ਜੇ। ਮੈਂ ਫੇਰ ਇਹ ਗੱਲ ਦੁਹਰਾਉਣਾ ਤੁਹਾਡੇ ਚੈਨਲ ਰਾਹੀਂ ਕਿ ਅੱਜ ਤੱਕ ਇਹਨਾਂ ਨੇ ਕੀ ਕਿਸੇ ਨੇ ਵੀ ਕੋਈ ਵੀ ਐ ਕੋਈ ਕਹਿ ਲਓ ਵੀ ਕੋਈ ਪੋਲੀਓ ਵਾਲਾ ਠੀਕ ਕਰਤਾ ਹੋਵੇ, ਕੋਈ ਹੋਰ ਠੀਕ ਕਰਤਾ ਹੋਵੇ, ਕਰੋਨਿਕ ਬਿਮਾਰੀ ਵਾਲਾ, ਇਹਦਾ ਰਿਕਾਰਡ ਅੱਜ ਤੱਕ ਹੈ ਨਹੀਂ। ਪ੍ਰਚਾਰ ਭਾਵੇਂ ਇਹ ਕਿੰਨਾ ਕਰੀ ਜਾਣ, ਬਹੁਤ ਸਾਰੇ ਇਹਨਾਂ ਦੇ ਪੋਸਟਰ ਦੇਖੇ ਆ, ਪੋਸਟਰਾਂ ਦੇ ਉੱਤੇ ਫੋਟੋਆਂ ਲੱਗੀਆਂ ਹੁੰਦੀਆਂ, ਅਖਬਾਰਾਂ 'ਚ ਐਡ ਆਉਂਦੀ ਹੈ ਵੀ ਆਹ ਮਰੀਜ਼ ਆਹ ਬਿਮਾਰੀ ਸੀ, ਜਦੋਂ ਇਹਨੇ ਗਿਆ ਉੱਥੇ ਤੇ ਇਹਦਾ ਉਹਦੀ ਫੂਕ ਮਾਰਨ ਨਾਲ ਕਹਿ ਲਓ ਜਾਂ ਇੱਕੋ ਹੀ ਝਟਕੇ ਨਾਲ ਕਹਿ ਲਓ ਕਿ ਉਹਦਾ ਇਲਾਜ ਹੋ ਗਿਆ, ਪਰ ਰਿਕਾਰਡ ਇਹ ਹੈ ਨਹੀਂ। ਇਹਦੇ 'ਚ ਲਿਵਿੰਗ ਇੰਡੀਆ ਦੇ ਵਿੱਚ ਕੱਲ੍ਹ ਹੀ ਗੱਲ ਚੱਲਦੀ ਪਈ ਸੀ ਤੇ ਉਹਨਾਂ ਨੇ ਇੱਕ ਸੈਟਿੰਗ ਆਪਰੇਸ਼ਨ ਕੀਤਾ ਸੀ। ਜਦੋਂ ਸੈਟਿੰਗ ਆਪਰੇਸ਼ਨ ਕੀਤਾ, ਰਾਤ ਉਹ ਜ਼ਿਕਰ ਕਰ ਰਹੇ ਸੀ ਲਾਈਵ, ਕਿ ਉਹਨਾਂ ਨੇ ਜਿਹੜੇ ਮਰੀਜ਼ ਇਹਨਾਂ ਨੇ ਠੀਕ ਕੀਤੇ ਸੀ ਉਹਨਾਂ ਦੇ ਘਰੇ ਚਲੇ ਗਏ ਤੇ ਉਹ ਕਹਿੰਦੇ ਤੰਦਰੁਸਤ ਤੁਰੇ ਫਿਰਦੇ ਸੀ। ਅਸੀਂ ਪੁੱਛਿਆ ਵੀ ਕਦੋਂ ਤੋਂ ਬਿਮਾਰ ਆ, ਕਹਿੰਦੇ ਨਹੀਂ ਇਹ ਤਾਂ ਠੀਕ ਆ। ਹੁਣ ਤੁਸੀਂ ਸਾਰਾ ਕੁਝ ਹੀ ਸਮਝ ਗਏ।
ਅੱਛਾ, ਫਿਰ ਮਤਲਬ ਇਹ ਸਜ਼ਾ ਹੁੰਦੀ ਹੈ, ਬੰਦਾ ਮਤਲਬ ਲੋਕਾਂ ਨੂੰ ਐਡੀ ਐਡੀਆਂ ਗੱਲਾਂ ਕਹਿੰਦਾ ਹੈ, ਐਡੇ ਐਡੇ ਵੱਡੇ ਇਕੱਠਾਂ 'ਚ ਚੈਲੰਜ ਕਰਦਾ, ਕੀ ਲੱਗਦਾ ਫਿਰ ਕੁਝ ਹੁੰਦਾ ਹੀ ਨਹੀਂ? ਵਾਕਈ ਕੁਝ ਨਹੀਂ ਹੁੰਦਾ?
ਨਹੀਂ, ਦੇਖੋ, ਇੱਕ ਗੱਲ ਤਾਂ ਤਰਕਸ਼ੀਲ ਸੁਸਾਇਟੀ ਦੀ ਹੋਂਦ ਹੀ ਇਸ ਗੱਲ ਤੇ ਖੜੀ ਹੈ ਕਿ ਇਸ ਪੂਰੀ ਦੁਨੀਆ 'ਚ ਚਮਤਕਾਰੀ ਕੋਈ ਸ਼ਕਤੀ ਨਹੀਂ ਹੈ। ਚਮਤਕਾਰ ਕਦੇ ਨਹੀਂ ਵਾਪਰਦਾ, ਕਲਾ ਕੁਲਾ ਕਦੇ ਨਹੀਂ ਵਾਪਰਦੀ, ਕਰਾਮਾਤ ਕਦੇ ਨਹੀਂ ਹੁੰਦੀ, ਘਟਨਾਵਾਂ ਹੁੰਦੀਆਂ। ਜਦੋਂ ਘਟਨਾਵਾਂ ਹੁੰਦੀਆਂ, ਜੇ ਤਾਂ ਉਹਨਾਂ ਦੇ ਕਾਰਨ ਅਸੀਂ ਇੱਕਦਮ ਸੀਰੀਅਸਲੀ ਵਿਗਿਆਨਕ ਤਰੀਕੇ ਨਾਲ ਛਾਣਬੀਣ ਕਰਕੇ, ਪੜਚੋਲ ਕਰਕੇ ਜਾਣ ਲਈਏ ਤਾਂ ਅਸੀਂ ਉਹਨੂੰ ਘਟਨਾ ਕਹਿ ਦਿੰਦੇ ਹਾਂ। ਜਿਨ੍ਹਾਂ ਦੇ ਕਾਰਨ ਫਰੋਲਣ 'ਚ ਦੇਰੀ ਹੋ ਜਾਂਦੀ ਹੈ ਜਾਂ ਕਾਰਨ ਫਰੋਲਣ ਨਹੀਂ ਦਿੱਤੇ ਜਾਂਦੇ, ਕਿਉਂਕਿ ਬਹੁਤ ਸਾਰੀਆਂ ਕਰਾਮਾਤਾਂ ਜਾਂ ਚਮਤਕਾਰ ਕਰਕੇ ਬਾਬਿਆਂ ਵੱਲੋਂ, ਡੇਰਿਆਂ ਵੱਲੋਂ ਜਾਂ ਇਹੋ ਜਿਹੇ ਅੱਡ ਅੱਡ ਸਮੇਂ-ਸਮੇਂ ਤੇ ਉੱਠਦੇ ਰਹੇ ਆ ਸਾਈਂ ਬਾਬੇ ਵਰਗੇ, ਬਹੁਤ ਸਾਰੇ ਚਮਤਕਾਰ ਕਰਕੇ ਇਹੋ ਜਿਹਾ ਦਿਖਾਉਣ ਦਾ ਉਹ ਡਰਾਮਾ ਤਾਂ ਕਰਦੇ ਆ, ਪਰ ਉਹਨਾਂ ਦੀ ਪੜਤਾਲ ਕਰਨ ਜਾਂ ਉਹਨਾਂ ਦੇ ਕਾਰਨ ਲੱਭਣ ਦੀ ਉਹ ਆਗਿਆ ਨਹੀਂ ਦਿੰਦੇ ਤੇ ਫਿਰ ਇਹ ਉਹਨਾਂ 'ਚ ਢਕੇ ਰਹਿੰਦੇ ਆ। ਮੈਂ ਫਿਰ ਇਹ ਗੱਲ ਤੇ ਜ਼ੋਰ ਦਿੰਦਾ ਕਿ ਚਮਤਕਾਰ ਕਦੇ ਵੀ ਨਹੀਂ ਹੋਇਆ, ਕਰਾਮਾਤ ਕਦੇ ਨਹੀਂ ਹੋਈ, ਘਟਨਾਵਾਂ ਹੀ ਹੁੰਦੀਆਂ। ਹਾਂ, ਉਹਨਾਂ ਘਟਨਾਵਾਂ ਦੀ ਜਾਣਕਾਰੀ ਸਾਨੂੰ ਕਦੋਂ ਮਿਲਦੀ ਹੈ, ਕਿੰਨਾ ਚਿਰ ਬਾਅਦ ਮਿਲਦੀ ਹੈ, ਤੇ ਕਿਸੇ ਵੇਲੇ ਤਾਂ ਦਿਨ ਚੜ੍ਹਨਾ ਰਾਤ ਪੈਣੀ ਇਹ ਵੀ ਚਮਤਕਾਰ ਹੀ ਸੀ, ਜਦੋਂ ਨਹੀਂ ਸੀ ਪਤਾ ਕਿ ਧਰਤੀ ਸੂਰਜ ਇਹਨਾਂ ਦੀ ਘੁੰਮਣ ਗਤੀ ਕਰਕੇ ਓਨੇ ਸਮੇਂ ਬਾਅਦ ਦੁਬਾਰਾ ਉੱਥੇ ਸਥਿਤੀ ਆ ਜਾਂਦੀ ਹੈ ਤੇ ਦਿਨ ਤੇ ਰਾਤ। ਇਹੋ ਜਿਹੀਆਂ ਹੋਰ ਬ੍ਰਹਿਮੰਡ ਦੀਆਂ ਘਟਨਾਵਾਂ ਲਾ ਲਓ ਜਿਨ੍ਹਾਂ ਨੂੰ ਅਸੀਂ ਚਮਤਕਾਰ ਕਈ ਵਾਰੀ ਕਹਿ ਲੈਂਦੇ ਹਾਂ। ਘਟਨਾਵਾਂ ਹੁੰਦੀਆਂ, ਚਮਤਕਾਰ ਨਹੀਂ ਹੁੰਦਾ।
ਫਿਰ ਉਹ ਜਿਵੇਂ ਉਹਨਾਂ ਦੀ ਇੱਕ ਵੀਡੀਓ ਬੜੀਆਂ ਵਾਇਰਲ ਹੋਈਆਂ ਕਿ ਬੋਲਦੀ ਨਹੀਂ ਸੀ, ਬੋਲਣੇ ਲੱਗੀ, ਬੜਾ ਬੜਾ ਮਤਲਬ ਇਹ ਲੋਕਾਂ ਨੂੰ ਫਿਰ ਕਿਵੇਂ ਮੂਰਖੀ ਨਜ਼ਰ ਬਣਾਈ ਜਾਂਦੇ ਆ?
ਦੇਖੋ, ਮੂਰਖ ਤਾਂ ਜਿਵੇਂ ਇੱਕ ਬੜਾ ਸਟੀਕ ਜਿਹੀ ਗੱਲ ਹੈ ਕਿ ਬਹੁਤੇ ਲੋਕਾਂ ਨੂੰ ਲੰਬਾ ਸਮਾਂ ਮੂਰਖ ਨਹੀਂ ਬਣਾਇਆ ਜਾ ਸਕਦਾ, ਥੋੜ੍ਹੇ ਲੋਕਾਂ ਨੂੰ ਬਣਾਇਆ ਜਾ ਸਕਦਾ। ਉਹ ਥੋੜ੍ਹੇ ਲੋਕ ਆ ਜਿਹੜੇ ਉਹਨਾਂ ਦੇ ਅੱਡ ਅੱਡ ਕਾਰਨ ਹੁੰਦੇ ਆ ਜਿਹੜੇ ਮੂਰਖ ਬਣਦੇ ਆ। ਉਹਨਾਂ ਮੂਰਖ ਬਣਨ ਦੇ ਪਿੱਛੇ ਮੈਂ ਤਾਂ ਇਹ ਵੀ ਕਹਿ ਸਕਦਾ ਕਿ ਬਹੁਤ ਸਾਰੇ ਲੋਕੀ ਅਜਿਹੇ ਵੀ ਹੁੰਦੇ ਆ ਜਿਹੜੇ ਅੱਜ ਦੇ ਜ਼ਮਾਨੇ 'ਚ ਕੋਈ ਮਹਿੰਗਾ ਇਲਾਜ ਨਹੀਂ ਕਰਾ ਸਕਦਾ, ਹਸਪਤਾਲਾਂ ਦੀਆਂ ਡਾਕਟਰਾਂ ਦੀਆਂ ਫੀਸਾਂ ਨਹੀਂ ਭਰ ਸਕਦਾ, ਟੈਸਟਾਂ ਦੇ ਫੀਸਾਂ, ਟੈਸਟਾਂ ਦੇ ਚਾਰਜ ਨਹੀਂ ਦੇ ਸਕਦਾ, ਉਹ ਵੀ ਤੁਰ ਪੈਂਦੇ ਆ ਕਿ ਚਲੋ ਆਪਾਂ ਇੱਧਰ ਨੂੰ ਹੋਰ ਤਾਂ ਕੁਛ ਨਹੀਂ ਲੈਂਦੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਧਰਲੀ ਫੀਸ ਤਾਂ ਬਾਹਲੀ ਮਹਿੰਗੀ ਹੈ, ਜਿਹੜਾ ਕੁਛ ਇਹਨੇ ਇਸ ਕੇਸ 'ਚ ਤਾਰਿਆ ਉਸ ਪੀੜਤਾ ਨੇ, ਵੀ ਇੱਧਰਲੀ ਫੀਸ ਤਾਂ, ਪਰ ਉਹਨਾਂ ਭੋਲੇ ਲੋਕਾਂ ਨੂੰ ਪਤਾ ਨਹੀਂ ਹੁੰਦਾ, ਤੇ ਜਦੋਂ ਪਤਾ ਨਹੀਂ ਹੁੰਦਾ ਉਹਨਾਂ ਦੀ ਆਰਥਿਕ ਮਜਬੂਰੀ ਵੀ ਹੋ ਸਕਦੀ ਹੈ। ਇੱਕ ਹੋਰ ਗੱਲ ਜਿਹੜੀ ਸਦੀਆਂ ਤੋਂ ਪੀੜ੍ਹੀਆਂ ਤੋਂ ਸਾਡੇ ਦਿਮਾਗ 'ਚ, ਮੈਂ ਇਹ ਕਹਿਣਾ ਚਾਹੂੰ ਵੀ ਲੁਟੇਰੀ ਜਮਾਤ ਨੇ ਇਹ ਗੱਲ ਬਹੁਤ ਪੱਕੇ ਤਰ੍ਹਾਂ ਭਰੀ ਹੋਈ ਹੈ ਵੀ ਕੋਈ ਚਮਤਕਾਰੀ ਸ਼ਕਤੀਆਂ ਹੁੰਦੀਆਂ, ਕੋਈ ਗੈਵੀ ਸ਼ਕਤੀਆਂ ਹੁੰਦੀਆਂ, ਕੋਈ ਦੈਵੀ ਸ਼ਕਤੀਆਂ ਹੁੰਦੀਆਂ, ਕੋਈ ਰੱਬੀ ਸ਼ਕਤੀਆਂ ਹੁੰਦੀਆਂ, ਉਹ ਜਿਹਦੇ ਤੇ ਮਿਹਰਬਾਨ ਹੋ ਜਾਣ ਉਹਦੇ ਵਾਰੇ ਨਿਆਰੇ ਹੋ ਜਾਂਦੇ ਆ। ਤੇ ਉਹਨਾਂ ਦੀ ਮਿਹਰਬਾਨੀ ਖੱਟਣ ਖਾਤਰ ਇਹ ਉਹਨਾਂ ਸ਼ਕਤੀਆਂ ਨੇ, ਦੈਵੀ ਰੱਬੀ ਸ਼ਕਤੀਆਂ ਨੇ ਇਹ ਵਿਚੋਲੇ ਭੇਜੇ ਹੁੰਦੇ ਆ, ਇਹਨਾਂ ਨੂੰ ਖੁਸ਼ ਕਰਨਾ ਪੈਂਦਾ। ਜੇ ਤੁਸੀਂ ਇਹਨਾਂ ਨੂੰ ਖੁਸ਼ ਕਰ ਦੋਗੇ, ਇਹ ਗਾਹਾਂ ਦੈਵੀ ਸ਼ਕਤੀਆਂ ਨੂੰ ਖੁਸ਼ ਕਰ ਦੇਣਗੇ ਤੇ ਤੁਹਾਡੇ ਤੇ ਕਿਰਪਾ ਹੋ ਜੂ। ਇਹ ਜਿਹੜਾ ਵਿਸ਼ਵਾਸ ਹੈ, ਇਹ ਜਿਹੜਾ ਭਰਮ ਹੈ, ਸਾਡੇ ਸਮਾਜ ਦੇ ਬਹੁਤ ਵੱਡੇ ਹਿੱਸੇ ਤੇ, ਕਈ ਵਾਰੀ ਤਾਂ ਆਪਾਂ ਗੱਲ ਇਹ ਕਹਿ ਕੇ ਸਾਰ ਲੈਂਦੇ ਹਾਂ ਵੀ 99% ਲੋਕਾਂ ਤੇ, ਨਹੀਂ ਨਹੀਂ, ਇਹਦਾ 99 ਦੇ ਪੁਆਇੰਟ ਨਾਲ ਲਾ ਕੇ ਜੇ ਨਇਆ ਵੀ ਲਾ ਦਈਏ ਨਾ, ਇੰਨੇ ਪਰਸੈਂਟ ਲੋਕਾਂ ਦੇ ਮਨਾਂ 'ਚ ਅੱਜ ਵੀ ਪਿਆ, ਭਾਵੇਂ ਯੁੱਗ ਵਿਗਿਆਨ ਦਾ, 21ਵੀਂ ਸਦੀ ਆ, ਸਾਰੀ ਦੁਨੀਆ ਹਰੇਕ ਦੀ ਮੁੱਠੀ 'ਚ ਆ, ਅੱਜ ਵੀ ਇਹ ਗੱਲ ਪਈ ਹੈ ਵੀ ਕੋਈ ਦੈਵੀ ਸ਼ਕਤੀ, ਚਮਤਕਾਰੀ ਸ਼ਕਤੀਆਂ ਹੁੰਦੀਆਂ ਨੇ, ਉਹ ਜਿਹਦੇ ਤੇ ਮਿਹਰਬਾਨ ਹੋ ਜਾਣ ਤੇ ਉਹ ਫਿਰ ਵਾਰੇ ਨਿਆਰੇ ਹੋ ਜਾਂਦੇ ਆ। ਪਰ ਤਰਕਸ਼ੀਲ ਸੁਸਾਇਟੀ ਇਹੀ ਕਹਿੰਦੀ ਹੈ ਕਿ ਨਾ ਤਾਂ ਕੋਈ ਇਹੋ ਜਿਹੀ ਪੜ੍ਹਾਈ ਹੈ ਵੀ ਜਿਹੜੀ ਕਿਸੇ ਨੇ ਵੀ ਪੜ੍ਹੀ ਹੈ ਉਹਦੇ 'ਚ ਬਜਿੰਦਰ ਵੀ ਆਉਂਦਾ ਵੀ ਉਹਨੇ ਉਹ ਪੜ੍ਹੀ ਸੀ, ਉਹਦੇ ਕੋਲ ਚਮਤਕਾਰੀ ਸ਼ਕਤੀਆਂ ਆ ਗਈਆਂ, ਤੇ ਨਾ ਹੀ ਕੋਈ ਚਮਤਕਾਰੀ ਸ਼ਕਤੀਆਂ ਕਿਤੇ ਹੈ ਵੀ ਜਿਹਨੂੰ ਜਾਣ ਕੇ, ਜਿਹਨੂੰ ਪੜ੍ਹ ਕੇ, ਜਿਹਦਾ ਅਭਿਆਸ ਕਰਕੇ ਕੋਈ ਬੰਦਾ ਚਮਤਕਾਰਾਂ ਦਾ ਮਾਹਰ ਬਣ ਗਿਆ, ਚਮਤਕਾਰੀ ਸ਼ਕਤੀਆਂ ਆ ਗਈਆਂ ਤੇ ਉਹ ਦੂਜੇ ਦਾ ਕੁਛ ਭਲਾ ਕਰਦੇ ਜਾਂ ਬੁਰਾ ਕਰਦੇ, ਅਜਿਹਾ ਕੁਛ ਹੈ ਹੀ ਨਹੀਂ। ਤੇ ਇਹ ਜਿੰਨਾ ਚਿਰ ਸਮਾਜ ਇਸ ਗੱਲ ਲਈ ਜਾਗਰਤ ਨਹੀਂ ਹੁੰਦਾ, ਓਨਾ ਚਿਰ ਉਹ, ਮੈਂ ਤਾਂ ਇਦੋਂ ਵੀ ਅੱਗੇ ਕਹੂੰ, ਇਹ ਇਕੱਲਾ ਇੰਨਾ ਨਹੀਂ ਕਿ ਇਹ ਬਾਬੇ ਕਰਦੇ ਆ, ਉਹ ਬਾਬੇ ਆਪਾਂ ਪਿੱਛੇ ਦੇਖ ਹੀ ਚੁੱਕੇ ਆ, ਚਾਹੇ ਆਸਾਰਾਮ ਹੋਵੇ, ਰਾਮ ਰਹੀਮ ਹੋਵੇ, ਕਦੇ ਜਲੇਬੀ ਵਾਲਾ ਬਾਬਾ, ਕਦੇ ਰਾਮਪਾਲ ਬਾਬਾ, ਬਾਬਿਆਂ ਦੇ ਤਾਂ ਕੋਈ ਘਾਟਾ ਨਹੀਂ ਹੈ। ਜਿੰਨਾ ਚਿਰ ਸਾਡੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਨਹੀਂ ਹੋ ਜਾਂਦਾ ਕਿ ਜੇ ਇਸ ਧਰਤੀ ਦੇ ਕੋਈ ਤਬਦੀਲੀ ਹੋਣੀ ਆ, ਜੇ ਅਸੀਂ ਕਾਮਯਾਬ ਹੋਣਾ, ਜੇ ਅਸੀਂ ਸੁੱਖ ਸਹੂਲਤਾਂ ਲੈਣੀਆਂ, ਤਾਂ ਉਹ ਦਸਾਂ ਨਹੁੰਆਂ ਦੀ ਕਿਰਤ ਨਾਲ ਹੀ ਹੋ ਸਕਦਾ, ਮਿਹਨਤ ਨਾਲ ਹੀ ਹੋ ਸਕਦਾ। ਕਿਸੇ ਬਾਬੇ ਦੇ ਡੇਰੇ ਜਾ ਕੇ ਚੌਂਕੀਆਂ ਭਰ ਕੇ, ਹਾਂ ਉੱਥੇ ਤੁਹਾਡੀ ਆਰਥਿਕ ਕਹਿ ਲਓ, ਮਾਨਸਿਕ ਕਹਿ ਲਓ, ਸਰੀਰਕ ਕਹਿ ਲਓ, ਲੁੱਟ ਤਾਂ ਹੋ ਸਕਦੀ ਹੈ, ਪਰ ਫਾਇਦੇ ਵਾਲੀ ਗੱਲ ਇਹ ਸੰਭਵ ਹੀ ਨਹੀਂ ਹੈ। ਜਦੋਂ ਸ਼ਕਤੀ ਨਹੀਂ ਹੈ ਫਾਇਦਾ ਤਾਂ ਉਹਨੇ ਕੀ ਕਰਨਾ ਨਾ।
ਅੱਛਾ, ਇੱਕ ਗੱਲ ਹੋਰ ਹੈ, ਮਤਲਬ ਤੁਸੀਂ ਨਾਂ ਲਏ ਆ, ਚਾਹੇ ਤਾਜ਼ਾ ਘਟਨਾ ਪਾਸਟਰ ਬਜਿੰਦਰ ਦੀ ਹੋਵੇ, ਚਾਹੇ ਰਾਮ ਰਹੀਮ ਦੀ ਹੋਵੇ, ਆਸਾ ਰਾਮ ਦੀ ਹੋਵੇ, ਹੋਰ ਅਨੇਕਾਂ ਬਾਬਿਆਂ ਦੀ ਹੋਵੇ, ਇਹਨਾਂ ਤੇ ਬਲਾਤਕਾਰ ਦੇ ਆਰੋਪ ਲੱਗਦੇ ਆ। ਇਹ ਵਜ੍ਹਾ ਕੀ ਹੁੰਦੀ ਹੈ? ਮਤਲਬ ਇਹ ਤਾਂ ਕਹਿੰਦੇ ਹੁੰਦੇ ਆ ਕਿ ਜਿਹੜਾ ਪਹੁੰਚੀ ਰੂਹ ਆ ਉਹ ਤਾਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਮੁਕਤ ਹੈ।
ਜੀ ਬਿਲਕੁਲ, ਦੋ ਤਿੰਨ ਗੱਲਾਂ ਨੇ ਵੱਡੀਆਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਦੋਂ ਕਿਸੇ ਨੂੰ ਇਹ ਡਰ ਨਾ ਹੋਵੇ ਕਿ ਮੇਰੀ ਗੱਲ ਬਾਹਰ ਜਾਊਗੀ, ਮੇਰੀ ਗੱਲ ਦਾ ਕੋਈ ਵਿਰੋਧ ਕਰੂਗਾ ਤੇ ਮੇਰਾ ਜਿਹੜਾ ਪਰਦਾ ਉਹ ਚੱਕਿਆ ਨਹੀਂ ਜਾ ਸਕਦਾ, ਮੇਰੀ ਦਹਿਸ਼ਤ ਇੰਨੀ ਹੈ। ਇਹ ਗੱਲ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਘਟਨਾ ਸੁਣਾਉਣਾ, ਪੁਰਾਣੀ ਹੈ ਥੋੜ੍ਹੀ ਜਿਹੀ। ਇੱਕ ਕੇਸ ਆਉਂਦਾ ਲੇਡੀਜ਼ ਦਾ, ਲੇਡੀਜ਼ ਦੀ ਉਮਰ ਲਗਭਗ 45 ਕੁ ਸਾਲ ਹੈ, ਤਾਂ ਉਹ ਕਿਸੇ ਬਾਬੇ ਦੇ ਚੱਕਰ 'ਚ ਫਸ ਜਾਂਦੇ ਆ ਤੇ ਬਾਬਾ ਉਹਨੂੰ ਫਿਰ NRI ਪਰਿਵਾਰ ਨਾਲ ਉਹ ਜੁੜੀ ਹੋਈ ਆ, ਤੇ ਬਾਬਾ ਉਹਨੂੰ ਗਾਹੇ ਵਗਾਹੇ ਇੱਥੇ ਜਾਣਾ, ਉੱਥੇ ਲਿਜਾਣਾ, ਉੱਥੇ ਇੰਨੇ ਆਹ ਤਾਰਾਂਗੇ, ਉੱਥੇ ਆਹ ਕਰਾਂਗੇ। ਅਖੀਰ ਨੂੰ ਕਹਿੰਦਾ ਵੀ ਉਹ ਡੇਰਾ ਸਾਹਿਬ ਜਾ ਕੇ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਕਲਿਆਣ ਕਰਨਾ ਪਊ, ਫੇਰ ਤੁਹਾਡੇ ਘਰ 'ਚ ਤੇਰੇ ਪਰਿਵਾਰ 'ਚ ਖੁਸ਼ਹਾਲੀ ਆਊ। ਉੱਥੇ ਚਲੇ ਜਾਂਦੇ ਆ, ਉੱਥੇ ਹੁਣ ਜਾ ਕੇ ਰੂਮ ਬੁੱਕ ਕਰਾਉਂਦੇ ਆ ਹੋਟਲ 'ਚ। ਇਹ ਉਸ ਲੇਡੀਜ਼ ਨੇ ਜ਼ੁਬਾਨੀ ਜੋ ਮੈਨੂੰ ਦੱਸਿਆ, ਮੈਂ ਤੁਹਾਨੂੰ ਉਹ ਦੱਸ ਰਿਹਾ। ਬੁੱਕ ਕਰਾਉਂਦੇ ਆ ਤਾਂ ਉੱਥੇ ਉਹ ਇਹ ਕਹਿ ਕੇ ਬੁੱਕ ਕਰਾ ਦਿੰਦੇ ਵੀ ਅਸੀਂ ਪਤੀ ਪਤਨੀ ਆ।
ਤੇ ਉਹਨੂੰ ਉਹ ਆ ਕੇ ਦੱਸ ਦਿੰਦਾ ਵੀ ਇਹ ਰੂਮ ਇੱਥੇ ਕਿਉਂਕਿ ਮਜਬੂਰੀ ਹੈ, ਉਂਝ ਤਾਂ ਇਹਨਾਂ ਨੇ ਆਪਾਂ ਨੂੰ ਰੂਮ ਨਹੀਂ ਸੀ ਦੇਣਾ, ਆਪਾਂ ਬੁੱਕ ਕਰਾਤਾ। ਤੇ ਉਸ ਤੋਂ ਬਾਅਦ ਫਿਰ ਕੀ ਉਹ ਕਹਿੰਦਾ, ਉਹਨੂੰ ਸਾਰੇ ਟਾਈਮ 'ਚ ਤਿਆਰ ਕਰਦਾ ਵੀ ਇਸ ਤਰ੍ਹਾਂ ਕਰਕੇ ਰਾਤ ਨੂੰ 12 ਵਜੇ ਜਿਹੜੀਆਂ ਸ਼ਕਤੀਆਂ ਨੇ ਮੇਰੇ 'ਚ ਆਉਣਗੀਆਂ, ਤੇ ਜਦੋਂ ਸ਼ਕਤੀ ਹੋਵੇ ਤੇ ਉਦੋਂ ਤੂੰ ਮੈਨੂੰ ਰੋਕਣਾ ਨਹੀਂ।
ਅੱਛਾ।
ਤੇ ਉਦੋਂ ਜਿਹੜਾ ਪੀਰ ਆ ਉਹਨੂੰ ਖੁਸ਼ ਕਰਨਾ, ਉਹ ਹੁਣ ਤੂੰ ਤੇਰੀ ਡਿਊਟੀ ਆ। ਜੇ ਅੱਜ ਪੀਰ ਖੁਸ਼ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਆਪਾਂ ਮਤਲਬ ਸਾਰੇ ਘਰ ਦੇ ਵਾਰੇ ਨਿਆਰੇ ਹੋ ਜਾਣਗੇ, ਖੁਸ਼ਹਾਲੀ ਹੋ ਜਾਊ। ਤੇ ਜੋ ਉਹਨੇ ਫਿਰ ਮੈਨੂੰ ਦੱਸਿਆ, ਤੇ ਜਿਵੇਂ ਜਿਵੇਂ ਕਹਿੰਦੀ ਉਹਨੇ ਕੀਤਾ, ਉਹਨੂੰ ਚਾਹੇ ਆਪਾਂ ਦੱਸ ਦਈਏ ਚਾਹੇ ਨਾ ਦੱਸ ਦਈਏ, ਇੱਕ ਹੋਟਲ ਦੇ ਵਿੱਚ ਇੱਕ ਬਾਬਾ ਕਹਿ ਲਓ, ਇੱਕ ਮਲੰਗ ਕਹਿ ਲਓ, ਇੱਕ ਸਾਜ਼ਿਸ਼ੀ ਬੰਦਾ ਇੱਕ ਔਰਤ ਨੂੰ ਲੈ ਜੇ ਤੇ ਉਹਦਾ ਵਿਸ਼ਵਾਸ ਇੰਨਾ ਜਿੱਤ ਲੇ ਕਿ ਮੇਰੇ 'ਚ ਰੱਬੀ ਰੂਹ ਆਊਗੀ, ਤੇ ਜਦੋਂ ਉਹ ਆਈ ਤੇ ਉਹਨੂੰ ਖੁਸ਼ ਕਰਨਾ। ਤੇ ਉਸ ਤੋਂ ਬਾਅਦ ਉਹਨੇ ਜਦੋਂ ਦੇਖਿਆ ਕਿ ਇਹ ਸਾਰਾ ਕੁਝ ਆਪਦੀ ਕਹਿ ਲਓ ਕੁਝ ਵੀ ਕਹਿ ਲਓ ਲੁਟਾਉਣ ਤੋਂ ਬਾਅਦ ਵੀ ਪਰਿਵਾਰ 'ਚ ਤਾਂ ਕੋਈ ਤਬਦੀਲੀ ਨਹੀਂ ਆਈ, ਪਰ ਉਹਦਾ ਫਿਰ ਦੂਜਾ ਪੱਖ ਵੀ ਜਾਗ ਪਿਆ। ਜਿਵੇਂ ਇਹਦੇ ਕੇਸ ਬਜਿੰਦਰ ਵਾਲੇ ਕੇਸ 'ਚ ਪੀੜਤਾ ਦਾ ਜਾਗਿਆ। ਉਹ ਬਾਬਾ, ਜੇ ਇੰਨਾ ਕੁ ਤਾਂ ਮੈਂ ਜ਼ਿਕਰ ਕਰ ਦਿਆਂ ਕਿ ਉਹ ਟੱਲੇ ਵਾਲ ਦਾ ਸੀ, ਤੇ ਉਹ ਉਸਦੇ ਘਰ ਆਉਂਦੀ ਹੈ ਤੇ ਉਹ ਬਾਬਾ ਘਰੇ ਹੁੰਦਾ ਤੇ ਉਹ ਬੈਠਾ ਹੁੰਦਾ ਆਪਦੀ ਉਹ ਚੌਂਕੀ ਜੀ ਸਜਾਈ, ਤੇ ਉਹ ਚੱਕਦੀ ਆ ਘੋਟਣਾ ਤੇ ਉਹਦਾ ਚੌਂਕੀ ਚੋਂ ਸਾਰਾ ਕੁਛ ਭੰਨ ਦਿੰਦੀ ਹੈ ਤੇ ਬਾਬਾ ਉੱਠ ਕੇ ਭੱਜ ਜਾਂਦਾ। ਫਿਰ ਉਹਦੀ ਉਹ ਭਾਲ ਟੋਲ ਕਰਦੀ ਆ, ਫਿਰ ਉਹ ਸੁਸਾਇਟੀ ਦੀ ਹੈਲਪ ਮੰਗਦੀ ਆ। ਮੈਂ ਕਿਹਾ ਵੀ ਤੁਸੀਂ ਇਹਨੂੰ ਲੀਗਲੀ ਜਿੰਨਾ ਚਿਰ ਪੁਲਿਸ ਕੇਸ ਫਾਈਟ ਨਹੀਂ ਕਰਦੇ, ਅਸੀਂ ਤੁਹਾਡੀ ਮਦਦ ਨਹੀਂ ਕਰ ਸਕਦੇ। ਜਾਣੀ ਕਹਿਣ ਦਾ ਮਤਲਬ ਜਿਹਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਇਹ ਰੱਬੀ ਰੂਹ ਹੈ, ਇਹ ਰੱਬ ਦਾ ਅਵਤਾਰ ਹੈ, ਇਹ ਜੋ ਕਹਿੰਦਾ ਉਹ ਠੀਕ ਕਹਿੰਦਾ, ਉਹ ਇੱਕ ਤਰ੍ਹਾਂ ਨਾਲ ਉਹਦਾ ਵਿਸ਼ਵਾਸਘਾਤ ਹੁੰਦਾ ਤੇ ਉਹ ਉਹਦੀ ਕਿਸੇ ਕਿਰਿਆ ਦਾ ਵੀ ਵਿਰੋਧ ਨਹੀਂ ਕਰਦਾ। ਤੇ ਜਿਹਦੇ ਕਰਕੇ ਕੀ ਹੈ ਕਿ ਇਹੋ ਜਿਹੇ ਕੇਸ ਵਾਪਰਦੇ ਆ। ਤੇ ਦੂਜਾ ਵੀ ਹੁੰਦਾ ਇੱਕ ਹੋਰ ਕਿ ਇਹੋ ਜਿਹੀਆਂ ਥਾਵਾਂ ਤੇ ਜਾਣ ਲਈ ਸਾਡਾ ਸਮਾਜ, ਚਾਹੇ ਉਹਨਾਂ ਦਾ ਲੜਕਾ ਚਾਹੇ ਉਹਨਾਂ ਦੀ ਲੜਕੀ ਹੈ, ਉਹ ਤੇ ਕਿੰਤੂ ਨਹੀਂ ਕਰਦਾ। ਉਹ ਤਾਂ ਕਹਿੰਦਾ ਬਾਬਿਆਂ ਦੇ ਚੱਲੇ ਆ, ਭਜਨ ਬੰਦਗੀ ਕਰਨ ਚੱਲੇ ਆ, ਸ਼ਰਧਾ ਵਸ ਚੱਲੇ ਆ। ਜਾਂ ਇਹਨੂੰ ਜੇ ਤਿੱਖੇ ਸ਼ਬਦਾਂ 'ਚ ਕਹਿਣਾ ਹੋਵੇ ਕਿ ਇਹ ਬਿਨਾਂ ਲਾਇਸੈਂਸ ਤੋਂ ਅਯਾਸ਼ੀ ਦੇ ਅੱਡੇ ਹੁੰਦੇ ਆ, ਜਿੱਥੇ ਕੋਈ ਰੋਕ ਟੋਕ ਨਹੀਂ, ਕੋਈ ਛਾਪੇ ਦਾ ਡਰ ਨਹੀਂ, ਕਿਉਂਕਿ ਜਦੋਂ ਆਪਾਂ ਕਹਿ ਲਓ ਅਧਿਕਾਰੀ ਕੀ ਤੇ ਆਪਾਂ ਰਾਜਨੀਤਿਕ ਲੀਡਰ ਕੀ ਇਹਨਾਂ ਦੀਆਂ ਚੌਂਕੀਆਂ ਭਰਦੇ ਆ, ਫਿਰ ਦੂਜਾ ਡਰ ਪ੍ਰਸ਼ਾਸਨਿਕ ਡਰ ਤਾਂ ਜਿਹੜਾ ਉਹ ਖਤਮ ਹੋ ਗਿਆ ਨਾ। ਸੋ ਜਦੋਂ ਇੰਨੇ ਡਰ ਖਤਮ ਹੋ ਜਾਂਦੇ ਆ, ਫਿਰ ਕੀ ਹੁੰਦਾ, ਇੱਕ ਮੂਲ ਪ੍ਰਵਿਰਤੀ ਆ ਜੀਵ ਦੀ, ਮੈਂ ਇਕੱਲੇ ਮਨੁੱਖ ਦੀ ਨਹੀਂ ਕਹਿੰਦਾ, ਜੀਵ ਦੀ ਮੂਲ ਪ੍ਰਵਿਰਤੀ ਆ ਸੈਕਸ। ਉਹਨੂੰ ਜੇ ਕੋਈ ਕਹਿੰਦਾ ਨਾ ਵੀ ਮੈਂ ਇਹ ਮਾਰ ਲਿਆ, ਮੈਂ ਇਹ ਦਬਾ ਲਿਆ, ਤਾਂ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਹਾਂ, ਕਿਸੇ ਦੇ ਸਿਰ 'ਚ ਸੱਟ ਚੋਟ ਲੱਗ ਗਈ, ਉਹਦੇ ਉਸ ਸਾਈਡ ਤੇ ਇਫੈਕਟ ਕਰ ਗਈ, ਉਹ ਨਹੀਂ ਹੋਊਗਾ। ਨਹੀਂ ਤਾਂ ਇਹ ਹੁੰਦਾ ਕਿ ਸਧਾਰਨ ਤੋਂ ਸਧਾਰਨ ਮਨੁੱਖ ਵੀ ਜਿਹਨੂੰ ਜ਼ਮਾਨੇ ਦੀ ਜ਼ਿੰਦਗੀ ਦੀ ਅਕਲ ਨਾ ਹੋਵੇ ਤਾਂ ਇਸ ਗੱਲ ਲਈ ਉਹ ਵੀ ਉਤੇਜਿਤ ਹੋ ਜਾਂਦਾ। ਤੇ ਉਸ ਪ੍ਰਵਿਰਤੀ ਨੂੰ ਫਿਰ ਤੁਸੀਂ ਉਦੋਂ ਗਾਹਾਂ ਵਾਲੀ ਗੱਲ ਵੀ ਦੇਖੋ ਵੀ ਫਿਕਰ ਕੋਈ ਨਹੀਂ, ਡਰ ਕੋਈ ਨਹੀਂ, ਕਾਜੂ ਬਦਾਮ ਪਾ ਕੇ ਕਾੜ ਕਾੜ ਕੇ ਖਾਦੇ ਵੇ ਮਸਾਲੇ ਤੇ ਰਾਸ਼ਨ ਤੇ ਖੀਰਾਂ, ਤੇ ਫਿਰ ਅਗਲਾ ਇਹ ਕਹੇ ਕਿ ਮੈਂ ਇਹਨਾਂ ਗੱਲਾਂ ਤੋਂ ਅਣਭਿੱਜ ਹਾਂ, ਮੈਂ ਇਹਦੇ ਨਾਲ ਸਹਿਮਤ ਨਹੀਂ ਹੁੰਦਾ ਕਿ ਤੁਸੀਂ ਕਿਸੇ ਕੁਦਰਤੀ ਮੂਲ ਪ੍ਰਵਿਰਤੀ ਨੂੰ ਭੁੱਖ ਆ। ਤੁਸੀਂ ਜੇ ਕੋਈ ਇਹ ਕਹੇ ਕਿ ਮੈਂ ਆਪਦੀ ਭੁੱਖ ਮਾਰ ਲਈ, ਮੈਨੂੰ ਤਾਂ 7 ਸਾਲ ਹੋ ਗਏ ਮੈਂ ਤਾਂ ਖਾਂਦਾ ਪੀਂਦਾ ਨਹੀਂ, ਮੈਂ ਨਹੀਂ ਸਹਿਮਤ ਹੁੰਦਾ। ਇਹੀ ਗੱਲ ਬਿਲਕੁਲ ਇਹਦੇ ਤੇ ਵੀ ਉਨੀ ਹੀ ਲਾਗੂ ਹੁੰਦੀ ਹੈ। ਜਿਵੇਂ ਖੁਸ਼ੀ ਮੂਲ ਪ੍ਰਵਿਰਤੀ ਹੈ ਮਨੁੱਖ, ਭੁੱਖ, ਪਿਆਸ, ਲਾਲਚ, ਇਹ ਸਾਰੀਆਂ ਮੂਲ ਪ੍ਰਵਿਰਤੀਆਂ, ਇਹਨਾਂ ਤੇ ਕਾਬੂ ਪਾਉਣਾ ਐਡਾ ਸੌਖਾ ਨਹੀਂ ਹੈ। ਜਾਂ ਐਂ ਕਹਿ ਲਓ ਕਿ ਕੁਛ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਮੂਲ ਆ, ਜਿਨ੍ਹਾਂ ਤੇ ਤੁਸੀਂ ਕਾਬੂ ਪਾ ਹੀ ਨਹੀਂ ਸਕਦੇ। ਤੇ ਫਿਰ ਆਪਾਂ ਆਸ ਕਰੀਏ, ਹਾਂ ਇਹ ਹੋ ਸਕਦਾ ਕਿ ਕੋਈ ਕਿਸੇ ਡੇਰੇਦਾਰ ਦਾ ਡੇਰੇਦਾਰ ਵੱਡਾ ਬਾਬਾ ਵੀ ਉਹ ਬੜਾ ਚੰਗਾ ਹੈ, ਹੁੰਦੇ ਬੰਦੇ ਐ ਨਹੀਂ, ਉਹ ਸਮਾਜਿਕ ਰਹਿਣ ਸਹਿਣ 'ਚ ਹੋ ਜਾਂਦੇ ਆ, ਪਰ ਜੋ ਕੁਛ ਉੱਥੇ ਹਾਲਾਤ ਬਣਦੇ ਆ ਉਹਦੇ 'ਚੋਂ ਫਿਰ ਹੇਠਲੇ ਚੇਲੇ ਕਹਿ ਲਓ ਬਾਬੇ ਦੇ, ਤੇ ਨਾਲ ਇਹ ਵੀ ਹੁੰਦਾ। ਆਪਾਂ ਤਾਂ ਦੇਖਿਆ ਪਿੱਛੇ ਜੇ ਚਿੱਟੇ ਚੋਲਿਆਂ ਵਾਲੇ ਵੀ ਇਹਨਾਂ ਕੇਸਾਂ 'ਚ ਆਏ ਆ ਨਾ। ਇਹਦਾ ਮਤਲਬ ਤਾਂ ਇੱਕੋ ਹੀ ਆ ਕਿ ਰੌਲਾ ਕਿਸੇ ਦਾ ਪਿਆ ਕਿ ਨਹੀਂ ਪਿਆ, ਢਕੀ ਕਿਹਦੀ ਕਿਹਦੀ ਰਹਿੰਦੀ ਆ, ਇਹ ਤਾਂ ਇੰਨੀ ਕੁ ਗੱਲ ਆ।
ਮੈਂ ਕਹਿੰਦਾ ਚੋਰਾਂ ਨਹੀਂ ਸਾਧ ਹੈ।
ਸਾਧ ਬਿਲਕੁਲ। ਇਸੇ ਕੇਸ 'ਚ ਦੇਖ ਲਓ ਤੁਸੀਂ ਸਾਰਾ ਕੁਝ ਕੀ ਹੋਇਆ। ਕੱਲ੍ਹ ਤੱਕ ਸਾਰੀ ਜੈ ਜੈਕਾਰ ਹੋਈ ਜਾਂਦੀ ਸੀ, ਜਦੋਂ ਹੋ ਗਿਆ ਤਾਂ ਰਾਤ ਚੈਨਲਾਂ ਤੇ ਜਿਹੜੇ ਇਹਨਾਂ ਦੇ ਆਪਾਂ ਕਹਿ ਲਓ ਆਪਦੇ ਧਰਮ ਨਾਲ ਸੰਬੰਧਿਤ ਪਾਸਟਰ ਦੇ ਬਜਿੰਦਰ ਹੋਣਾਂ ਦੇ, ਉਹੀ ਕਹੀ ਜਾਂਦੇ ਸੀ ਇਹ ਤਾਂ ਸਾਡਾ ਤਾਂ ਹੈ ਹੀ ਨਹੀਂ, ਇਹ ਕੁਛ ਲੱਗਦਾ ਹੀ ਨਹੀਂ ਸਾਡਾ ਤਾਂ।
ਇਹਦੇ ਮਤਲਬ ਤੁਸੀਂ ਖੋਜ ਕਰਦੇ ਹੋ, ਇਹਦੀ ਕੋਈ ਪਿਛੋਕੜ ਬਾਰੇ ਖੋਜ ਕੀਤੀ ਹੈ, ਬੰਦੇ ਬਾਰੇ ਕੋਈ ਹੈ ਤੁਹਾਡੇ ਕੋਲ ਯਾਰ?
ਬੰਦੇ ਬਾਰੇ ਪਿਛੋਕੜ ਤਾਂ ਇੰਨਾ ਕੀ ਹੈ, ਦੇਖੋ ਅੱਜ ਕੱਲ੍ਹ ਮੀਡੀਆ ਕਹਿ ਲਓ ਜਾਂ ਸੋਸ਼ਲ ਮੀਡੀਆ ਕਹਿ ਲਓ, ਉਹਦੇ 'ਤੇ ਹੀ ਹੈ, ਜਿੰਨਾ ਕੁ ਪਤਾ ਲੱਗਿਆ ਉਹਦੇ ਚੋਂ ਹੀ ਵੀ ਇਹ ਬੰਦਾ ਪਹਿਲਾਂ ਕਿਸੇ ਕਤਲ ਦੇ ਜਾਂ ਕਿਸੇ ਕੇਸ ਦੇ ਮਾਮਲੇ 'ਚ ਜੇਲ੍ਹ 'ਚ ਸੀ, ਉੱਥੇ ਜਾ ਕੇ ਇਹ ਕ੍ਰਿਸਚੀਅਨ ਬਣਦਾ। ਤੇ ਆਪਾਂ ਨੂੰ ਇਹ ਤਾਂ ਪਤਾ ਹੀ ਹੈ ਨਾ ਵੀ ਜਿਹੜਾ ਕਤਲ ਕੁਤਲ ਕਰਕੇ ਇਹ ਜਾਂ ਪਹਿਲਾਂ ਹੀ ਗੈਰ ਸਮਾਜਿਕ ਬੰਦਾ, ਉਹਦੇ 'ਚ ਉਹਦੀ ਸਮਰੱਥਾ ਤਾਂ ਅਲੱਗ ਹੁੰਦੀ ਹੈ, ਤੇ ਬਾਹਰ ਆ ਕੇ ਉਹਨੇ ਫਿਰ ਜਿਹੜਾ ਕੁਝ ਜਗਾਇਆ, ਕੋਈ ਬਹੁਤੀ ਪੁਰਾਣੀ ਗੱਲ ਨਹੀਂ, 12 ਕੁ ਦੀ ਗੱਲ ਹੀ ਆ, 10-12 ਸਾਲਾਂ 'ਚ ਕਿਤੋਂ ਦਾ ਕਿਤੇ ਕਿੱਥੇ ਜਾ ਕੇ ਪਹੁੰਚ ਗਿਆ। ਜਾਣੀ ਉਹਨੂੰ ਸਾਜ਼ਿਸ਼ਾਂ ਕਰਨ ਵਾਲਾ ਉਹਦਾ ਦਿਮਾਗ ਤੇ ਉਹਦੀ ਸਮਰੱਥਾ ਸੀਗੀ ਤੇ ਉਹਨੂੰ ਉਹ ਵਰਤ ਗਿਆ ਉਹ ਬਾਅਦ 'ਚ।
ਮਤਲਬ ਕਹਿੰਦੇ ਮਿੰਨਤਾਂ ਪਰਿਵਾਰ ਵੀ, ਮਤਲਬ ਇੱਕ ਸ਼ਕਤੀਸ਼ਾਲੀ ਬੰਦੇ ਦਾ ਪਰਿਵਾਰ ਜਿਹਨੂੰ ਆਪਦੇ ਆਪ ਨੂੰ ਕਹਿੰਦੇ ਉਹ ਵੀ ਮਿੰਨਤਾਂ ਕਰਦਾ ਦਿਖਾਈ ਦਿੱਤਾ, ਕੋਈ ਇਹੀ ਗੱਲ ਵੀ ਆਈ ਹੈ?
ਹਾਂ, ਕੱਲ੍ਹ ਹੀ ਮੀਡੀਆ 'ਚ ਹੀ ਗੱਲ ਇਹ ਚੱਲ ਰਹੀ ਸੀ। ਦੇਖੋ ਮੈਂ ਹੁਣ ਆਪਾਂ ਤਾਂ ਉੱਥੇ ਕੋਰਟ 'ਚ ਨਹੀਂ ਦੇਖਿਆ ਕਿ ਉਹ ਗੱਲ ਇਸ ਤਰ੍ਹਾਂ ਆ ਰਹੀ ਸੀ ਕਿ ਇਹਦੀ ਵਾਈਫ ਆ ਜਿਹੜੀ ਕਹਿ ਰਹੀ ਹੈ ਕਿ ਮੈਂ ਡਿਸਕ ਦੀ, ਮੈਨੂੰ ਰੀੜ੍ਹ ਦੀ ਹੱਡੀ ਦੀ ਮੈਨੂੰ ਪ੍ਰੋਬਲਮ ਆ, ਥੋੜ੍ਹੀ ਰਹਿਮ ਕੀਤੀ ਜਾਵੇ, ਸਾਡੇ ਘਰ ਦਾ ਪਰਿਵਾਰ ਦਾ ਹੋਰ ਨਹੀਂ ਚੱਲਣਾ।
ਹਾਂ, ਕੀ ਕੀ ਵਾਸਤਾ?
ਤੇ ਕਿਸੇ ਨੇ ਇਹ ਤੋਂ ਪਹਿਲਾਂ ਵੀ ਇੱਕ ਵੀਡੀਓ ਰਿਲੀਜ਼ ਕੀਤੀ ਸੀ 10-12 ਸਾਲ ਪਹਿਲਾਂ, ਮੇਰੇ ਕੋਲ ਉਹਦਾ ਰਿਕਾਰਡ ਪਿਆ, ਮੈਂ ਤੁਹਾਨੂੰ ਉਹ ਵੀ ਦੇ ਦੂੰਗਾ। ਤੇ ਉਹਦੇ 'ਚ ਕੀ ਸੀਗਾ ਕਿ ਜਿਹੜੀ ਲੇਡੀਜ਼ ਹੁਣ ਇਸ ਗੱਲ ਲਈ ਹਾੜੇ ਕੱਢ ਰਹੀ ਹੈ ਜੱਜ ਸਾਹਿਬਾਨ ਦੇ ਕਿ ਸਜ਼ਾ 'ਚ ਨਰਮੀ ਵਰਤੀ ਜਾਵੇ, ਇੱਕ ਸ਼ੋਅ ਦੌਰਾਨ ਜਿਹੜੇ ਉਹ ਨੱਚਦੇ ਟੱਪਦੇ ਡਿੱਗਦੇ ਉੱਠਦੇ ਆ, ਉਹਨਾਂ ਦੇ ਵਿੱਚ ਰਿਹਰਸਲ ਕਰਨ ਤੋਂ ਬਾਅਦ ਉਸ ਔਰਤ ਦਾ ਵੀ ਰੋਲ ਆ। ਕਹਿਣ ਦਾ ਮਤਲਬ ਵੀ ਸਾਰੇ ਡਰਾਮੇ 'ਚ ਸਾਰਾ ਕੁਝ ਭਾਗੀਦਾਰ ਆ।
ਤੇ ਉਹ ਫਿਰ ਦੇਖੋ
ਮਤਲਬ ਆਪਦੀ ਵਾਈਫ ਦੀ ਜਿਹੜੀ ਬੈਕ ਵੀ ਹੈ
ਠੀਕ ਨਹੀਂ ਕਰ ਸਕਿਆ। ਆਪਾਂ ਤਾਂ ਪਹਿਲਾਂ ਹੀ ਕਿਹਾ ਵੀ ਉਹ ਠੀਕ ਤਾਂ ਉਹਨੇ ਕਿਸੇ ਦਾ ਵੀ ਨਹੀਂ ਕੀਤਾ, ਹੋਇਆ ਤਾਂ ਇਕੱਲਾ ਪ੍ਰਚਾਰ ਆ। ਪੈਸੇ ਦੇ ਕੇ ਪ੍ਰਚਾਰ, ਕਿਸੇ ਤੋਂ ਕੁਛ ਕਹਾ ਲਓ, ਪੈਸੇ ਦੇ ਕੇ ਕਹਿ ਲਓ, ਜਾਂ ਜਿਨ੍ਹਾਂ ਨੂੰ ਇਹ ਕਈ ਵਾਰੀ ਕਹਿ ਦਿੰਦੇ ਵੀ ਮਿਸ਼ਨਰੀ ਹੈ, ਉਹਨਾਂ ਨੂੰ ਨਾਲ ਜੋੜ ਕੇ ਉਹਨਾਂ ਨੂੰ ਕੀ ਕਰਦਾ ਫਿਰ ਇਹ ਅਗਲੇ ਜਨਮ ਵਾਲੇ ਜਿਹੜੇ ਸਭ ਜਵਾਕ ਆ ਕਿ ਉੱਥੇ ਇਹਨਾਂ ਗੱਲਾਂ ਦਾ ਜਦੋਂ ਤੁਸੀਂ ਇਸ ਗੱਲ ਨੂੰ ਤੁਸੀਂ ਬੜਾਵਾ ਦਿਓਗੇ ਫਿਰ ਤੁਹਾਨੂੰ ਅਗਲੇ ਜਨਮ 'ਚ ਇਹਦਾ ਫਾਇਦਾ ਹੋਊਗਾ। ਸੋ ਇਹੋ ਜਿਹੀਆਂ ਗੱਲਾਂ ਲਾ ਕੇ ਇਹ ਆਪਦਾ ਪ੍ਰਚਾਰ ਕਰਦੇ ਤੇ ਜਨਤਾ ਨੂੰ ਮਗਰ ਲਾ ਲੈਂਦੇ ਆ।
ਗੱਲ ਹੋਰ ਹੈ, ਮਤਲਬ ਆਪਾਂ ਚਾਹੇ ਇਹਨਾਂ ਪਾਸਟਰਾਂ ਦੇ ਕੋਲੇ ਦੇਖਿਆ ਹੋਵੇ, ਚਾਹੇ ਡੇਰਿਆਂਦਾਰਾਂ ਕੋਲੇ ਦੇਖਿਆ ਹੋਵੇ, ਮਤਲਬ ਔਰਤ ਦਾ ਜਾਣਾ ਜ਼ਿਆਦਾ ਹੁੰਦਾ ਹੈ। ਮਤਲਬ ਇਹ ਵੀ ਇੱਕ ਕਾਰਨ ਹੈ ਜਿਹੜੇ ਇਹ ਘਟਨਾਵਾਂ ਵਾਪਰਦੀਆਂ ਕਿ ਔਰਤਾਂ ਜਾਂਦੀਆਂ ਕਿਉਂ ਆ, ਤੇ ਫਿਰ ਔਰਤਾਂ ਕਰਕੇ ਇਹ ਘਟਨਾਵਾਂ ਵਾਪਰ ਜਾਂਦੀਆਂ ਫਿਰ ਜਦੋਂ ਜਾਂਦੀਆਂ।
ਜੀ ਦੇਖੋ, ਇਹ ਸਾਡੇ ਸਮਾਜ ਦੀ ਤਰਾਸਦੀ ਹੈ, ਜਿਹਨੂੰ ਅਸੀਂ ਕਹਿੰਦੇ ਕਿ ਮਰਦ ਪ੍ਰਧਾਨ ਸਮਾਜ ਹੈ। ਜਾਣੀ ਔਰਤ ਇੱਕ ਤਾਂ ਓਵਰਆਲ ਸਿਸਟਮ ਦੇ ਵਿੱਚ ਗੁਲਾਮ ਰਹਿੰਦੀ ਹੈ, ਇੱਕ ਉਹ ਘਰੇ ਜਾ ਕੇ ਮਰਦਾਂ ਦੀ ਗੁਲਾਮੀ ਵੀ ਹੁੰਦੀ। ਹੁਣ ਹੁੰਦਾ ਕੀ ਹੈ ਰੂਟੀਨ 'ਚ ਕੀ ਹੁੰਦਾ, ਇੱਕ ਬੰਦਾ ਹੈ, ਉਹਨੂੰ ਕਿਸੇ ਤਰ੍ਹਾਂ ਦਾ ਸਟ੍ਰੈਸ ਹੋ ਗਿਆ, ਉਹ ਨਸ਼ੇ ਦਾ ਸਹਾਰਾ ਲੈ ਲੂ, ਨੀਂਦ ਲੈ ਲੂ। ਉਹਨੂੰ ਕੋਈ ਸਮੱਸਿਆ ਆਈ ਆ, ਕਾਰੋਬਾਰੀ ਸਮੱਸਿਆ ਆਉਂਦੀ ਆ, ਹੋਰ ਆਉਂਦੀ ਆ, ਉਹ ਕੀ ਕਰਦਾ? ਉਹ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਦਾ। ਹੋਰ ਜਿੱਥੋਂ ਤੱਕ ਉਹਦਾ ਸਰਕਲ, ਉਹਦੇ ਕੋਲੇ ਆਪਦਾ ਐਕਸਪੋਜ਼ਰ ਦੇ ਜਿਹੜੇ ਚਾਂਸ ਨੇ, ਮੌਕੇ ਨੇ, ਉਹ ਬਹੁਤ ਜ਼ਿਆਦਾ ਹੁੰਦੇ ਨੇ ਕਰਦਾ। ਇੱਕ ਔਰਤ ਚਾਰ ਦੀਵਾਰੀ 'ਚ ਰਹਿੰਦੀ ਹੈ, ਔਰ ਬਹੁਤੀਆਂ ਔਰਤਾਂ ਚਾਰ ਦੀਵਾਰੀ 'ਚ ਰਹਿੰਦੀਆਂ, ਉਹ ਇੱਕ ਦੂਜੀ ਨਾਲ ਸ਼ੇਅਰਿੰਗ ਵੀ ਉਹੀ ਜਿਹੀ ਕਰਦੀਆਂ ਵੀ ਉਹ ਫਲਾਣੇ ਬਾਬੇ ਨੇ ਐਂ ਕਰਤਾ। ਹੁਣ ਬਹੁਤੀਆਂ ਦਾ ਕੀ ਹੈ, ਪਤੀ ਤੋਂ ਦੁਖੀ ਹੈ ਮੰਨ ਲਓ, ਕੋਈ ਪਤੀ ਦੀ ਸ਼ਰਾਬ ਤੋਂ ਦੁਖੀ ਹੈ, ਕੋਈ ਪਤੀ ਦੇ ਸੁਭਾਅ ਤੋਂ ਦੁਖੀ ਹੈ, ਕੋਈ ਘਰ ਦੀ ਕਹਿ ਲਓ ਵੀ ਤੰਗੀ ਤੁਰਸ਼ੀ ਗਰੀਬੀ ਤੋਂ ਦੁਖੀ ਹੈ। ਜਾਣੀ ਉਹਨਾਂ ਸਾਰੀਆਂ ਗੱਲਾਂ 'ਚੋਂ ਉਹਨੂੰ ਕੀ ਲੱਗਦਾ ਵੀ ਸ਼ਾਇਦ ਕਿਸੇ ਬਾਬੇ ਦੇ ਜਾਣ ਨਾਲ ਇਸ ਤਰ੍ਹਾਂ ਦੇ ਹੱਲ ਹੋ ਜਾਣ, ਤੇ ਜਿਹਦੇ ਕਰਕੇ ਕੀ ਹੈ ਫਿਰ ਉਹ ਜਿਹੜਾ ਕੋਈ ਉਸ ਗੱਲ ਨੂੰ ਵੱਧ ਮਹਿਸੂਸ ਕਰਦਾ, ਜਾਂ ਐਂ ਕਹਿ ਲਓ ਕਿ ਜਦੋਂ ਕਿਸੇ ਦੀ ਘਰੇ ਸੁਣੀ ਨਹੀਂ ਜਾਂਦੀ। ਆਪਾਂ ਸੋਚਦੇ ਹਾਂ ਕਿ ਔਰਤ ਦੀ ਘੱਟ ਸੁਣੀ ਜਾਂਦੀ ਹੈ, ਜੇ ਮਰਦ ਪ੍ਰਧਾਨ ਸਮਾਜ ਆ, ਮਰਦ ਆਪਦੀ ਪੁਗਾ ਲੈਂਦਾ, ਜਦੋਂ ਉਹਦੀ ਸੁਣੀ ਨਹੀਂ ਜਾਂਦੀ ਫਿਰ ਉਹ ਆਪਦੇ ਮਨ ਨੂੰ ਹੌਲਾ ਕਰਨ ਲਈ ਕਹਿ ਲਓ ਤਾਂ ਇਹੋ ਜਿਹੇ ਥਾਂ ਤੇ ਬਾਹਰ ਅੰਦਰ ਜਾਣ ਦਾ ਜਦੋਂ ਮੌਕਾ ਨਹੀਂ ਮਿਲਦਾ, ਇਹਨੂੰ ਇੱਕ ਆਪਾਂ ਆਊਟਿੰਗ ਵਾਲਾ ਥਾਂ ਵੀ ਕਹਿ ਲੈਂਦੇ ਹਾਂ ਵੀ ਭਾਈ ਅੱਠੀਂ ਦਿਨੀ ਮਹੀਨੇ ਬਾਅਦ ਉੱਥੇ ਜਾਣਾ ਇਕੱਠੇ ਹੋ ਕੇ, ਉੱਥੇ ਜਾ ਕੇ ਕੰਮ ਭਾਵੇਂ ਜਿੰਨਾ ਮਰਜ਼ੀ ਕਰ ਲਏ, ਪਰ ਇੱਕ ਮਾਨਸਿਕ ਜਿਹੜੀ ਉਹਨਾਂ ਨੂੰ ਰਾਹਤ ਮਿਲਦੀ ਆ ਉੱਥੇ ਜਾ ਕੇ, ਉਹਦੇ ਕਰਕੇ ਔਰਤਾਂ ਦਾ ਅਜਿਹੀਆਂ ਥਾਵਾਂ ਤੇ ਵੱਧ ਜਾਣਾ। ਇੱਕ ਆਪਾਂ ਕਹਿ ਲਓ ਵੀ ਹੁਣ ਤੱਕ ਭਾਵੇਂ ਹੁਣ ਤਾਂ ਸਥਿਤੀ ਇਹੋ ਜਿਹੀ ਬਣ ਗਈ ਕਿ ਹਰ ਪਰਿਵਾਰ ਦੇ ਹਰ ਜੀਅ ਨੂੰ ਕਮਾਉਣਾ ਪੈਂਦਾ, ਉਹ ਹੁੰਦਾ ਕਿ ਮਰਦ ਆ ਜਿਹੜਾ ਉਹ ਆਪਦੇ ਮਜ਼ਦੂਰੀ ਕਹਿ ਲਓ, ਕਿਸਾਨੀ ਕਹਿ ਲਓ, ਆਪਦੇ ਕਾਰੋਬਾਰ 'ਚ ਦੁਕਾਨਦਾਰੀ ਕਹਿ ਲਓ, ਉਹਦੇ 'ਚ ਸ਼ਾਮਲ ਹੁੰਦਾ। ਔਰਤਾਂ ਕੋਲ ਉਹੋ ਜਿਹਾ ਕੋਈ ਕਮਾਊ ਜਿਹੜਾ ਉਹਨਾਂ ਦੇ ਹੱਥ ਵੱਸ ਨਹੀਂ ਹੁੰਦਾ, ਉਹ ਫਿਰ ਆਪਦੇ ਸਮੇਂ ਨੂੰ ਕਹਿ ਲਓ ਜਾਂ ਇਹੋ ਜਿਹੀਆਂ ਥਾਵਾਂ 'ਤੇ ਜਾ ਕੇ ਵੀ ਉਹ ਆਪਦੇ ਆਪ ਨੂੰ ਇੱਕ ਤਰ੍ਹਾਂ ਨਾਲ ਰਾਹਤ ਮਹਿਸੂਸ ਕਰ ਲੈਂਦੀ ਹੈ।
ਜਿਹੜਾ ਮਤਲਬ ਆਪਾਂ ਹੁਣ ਇਹ ਚੀਜ਼ਾਂ ਨੇ ਹਾਲੇ ਬੰਦ ਤਾਂ ਹੋਣਾ ਨਹੀਂਗਾ, ਜਿਵੇਂ ਚੱਲ ਰਹੀਆਂ ਹਾਲੇ ਚੱਲਣਗੀਆਂ।
ਜੀ,
ਇੱਕ ਅੰਦਰ ਗਿਆ ਹੋਰ ਬਜਿੰਦਰ ਬਹੁਤ ਨੇ, ਠੀਕ ਹੈ।
ਬਹੁਤ ਨੇ, ਬਹੁਤ।
ਮਤਲਬ ਉਹ ਤੁਸੀਂ ਕਿਹਾ ਵੀ ਸਾਰੀ ਸਕ੍ਰਿਪਟ ਹੁੰਦੀ ਹੈ, ਪਰ ਲੋਕ ਜਿਹੜੇ ਆਮ ਵੇਖਣ ਵਾਲੇ ਹੁੰਦੇ ਉਹ ਕਹਿੰਦਾ ਫਾਇਰ ਕਿਆ। ਤੁਸੀਂ ਦੇਖਿਆ ਇਹ ਗੱਲਾਂ?
ਬਿਲਕੁਲ ਦੇਖਿਆ।
ਕੀ ਕੀ ਤੁਸੀਂ ਕਿਵੇਂ ਦੇਖਦੇ ਨੇ, ਤੁਹਾਨੂੰ ਕੀ ਲੱਗਦਾ?
ਨਹੀਂ ਦੇਖੋ, ਸਾਨੂੰ ਤਾਂ ਦੇਖਣ ਸਾਰ ਇਹ ਲੱਗਣ ਲੱਗ ਜਾਂਦਾ ਕਿ ਜੋ ਵੀ ਹੋ ਰਿਹਾ ਬਹੁਤ ਟ੍ਰੇਨਡ ਐਕਟਰ ਨੇ, ਉਹ ਐਕਟਿੰਗ ਕਰ ਰਿਹਾ। ਉਦੋਂ ਗਾਹਾਂ ਵਾਲੀ ਤਾਂ ਗੱਲ ਹੀ ਇਹੋ ਜਿਹੀ ਕੋਈ ਨਹੀਂ ਨਾ। ਜਿਵੇਂ ਆਉਂਦਾ ਬੰਦਾ ਆਉਂਦਾ, ਉਹ ਤੋਂ ਤੁਰਿਆ ਨਹੀਂ ਜਾਂਦਾ, ਚਾਰ ਜਣਿਆਂ ਨੇ ਫੜਿਆ, ਕੁਰਸੀ ਤੇ ਬਹਾਤਾ, ਮੱਥੇ ਤੇ ਹੱਥ ਮਾਰਿਆ, ਖੜਾ ਕਰਤਾ, ਉੱਠ ਖੜਿਆ। ਇਹੋ ਜਿਹਾ ਤਾਂ ਕੋਈ ਨਰਵਸ ਸਿਸਟਮ ਹੀ ਨਹੀਂ, ਉਹਦੇ ਲਈ ਕੋਈ ਇਹੋ ਜਿਹਾ ਸਟੀਰੋਇਡ ਹੀ ਨਹੀਂ ਬਣਿਆ ਕਿ ਇੰਨੇ ਚਿਰ 'ਚ ਤੇ ਐਂ ਹੋ ਜੇ। ਜਾਣੀ ਸਾਨੂੰ ਤਾਂ ਇਹ ਗੱਲਾਂ ਬਹੁਤ ਦੇਰ ਤੋਂ, ਇਸੇ ਕਰਕੇ ਅਸੀਂ ਤਾਂ ਬਹੁਤ ਪਹਿਲਾਂ ਤੋਂ ਸੁਸਾਇਟੀ ਨੇ ਚੈਲੰਜ ਕੀਤਾ ਕਿ ਕਿਸੇ ਵੇਲੇ ਕੋਲੇ ਵੀ ਕੋਈ ਚਮਤਕਾਰੀ ਸ਼ਕਤੀਆਂ ਨਹੀਂ ਹੁੰਦੀਆਂ, ਗੈਬੀ ਦੇਵੀ ਸ਼ਕਤੀਆਂ ਹੁੰਦੀਆਂ ਨਹੀਂ। ਲੋੜ ਕਿਸ ਗੱਲ ਦੀ ਹੈ? ਲੋੜ ਤਾਂ ਇਹ ਵੀ ਸਮਾਜ ਨੂੰ ਇਹਨਾਂ ਦੀਆਂ ਜਿਹੜੀਆਂ ਗੈਬੀ ਦੇਵੀ ਸ਼ਕਤੀਆਂ ਦੀ ਪੜਤਾਲ ਕਰਨ ਦਾ ਹੌਸਲਾ ਕਰਨਾ ਪਊ। ਜਿੱਦੇ ਕਰ ਲਿਆ ਤਾਂ ਇਹਨਾਂ ਕੋਲੇ, ਇਹ ਤਾਂ ਡਰੂ ਹੁੰਦੇ, ਇਹਨਾਂ ਕੋਲੇ ਕੁਝ ਨਹੀਂ ਹੁੰਦਾ, ਇਹ ਤਾਂ ਚੋਰ ਹੁੰਦੇ ਆ। ਇਹਨਾਂ ਨੂੰ ਤਾਂ ਪੈਰ ਪੈਰ ਤੇ ਡਰ ਹੁੰਦਾ ਕਿ ਸਾਡੀ ਆਹ ਚੀਜ਼ ਨਾ ਫੜੀ ਜਾਵੇ, ਆਹ ਚੀਜ਼ ਨਾ ਫੜੀ ਜਾਵੇ। ਲੋੜ ਤਾਂ ਇਸ ਗੱਲ ਦੀ ਹੈ ਕਿ ਫੜਨ ਵਾਲਿਆਂ ਨੂੰ ਹੌਸਲਾ ਕਰਨਾ ਪੈਣਾ ਤੇ ਫੜੇ ਜਾਣਗੇ।
ਫੜਨਾ। ਅੱਛਾ, ਜੇ ਇਹਦੇ 'ਚ ਸ਼ਕਤੀ ਹੁੰਦੀ ਫਿਰ ਇਹ ਕੀ ਕਰ ਸਕਦਾ ਤੁਹਾਡੇ ਹਿਸਾਬ ਨਾਲ?
ਬਸ ਇੱਥੇ ਹੀ ਰੌਲਾ, ਜੇ ਸ਼ਕਤੀ ਹੁੰਦੀ ਤਾਂ ਫਿਰ ਐਂ ਕਹਿ ਲਓ ਵੀ ਇਹ ਉਸ ਔਰਤ ਨੇ ਇਹਦੇ ਖਿਲਾਫ ਖੜੇ ਹੀ ਨਹੀਂ ਸੀ ਹੋਣਾ।
ਹਾਂ ਹੂੰ
ਜੇ ਸ਼ਕਤੀ ਹੁੰਦੀ ਚੱਲੀ ਜਾਣਾ ਸੀ।
ਹੂੰ ਹੂੰ ਜੇ ਸ਼ਕਤੀ ਹੁੰਦੀ ਹੈ, ਹੂੰ
ਜੇ ਸ਼ਕਤੀ ਹੁੰਦੀ ਫਿਰ ਤਾਂ ਕੁਛ, ਔਰਤ ਕੀ ਚੀਜ਼ ਸੀ ਫਿਰ, ਜੱਜ ਤੱਕ ਤਾਂ ਜਾਣ ਦੀ ਲੋੜ ਹੀ ਨਹੀਂ ਸੀ ਪੈਣੀ, ਹੈ ਨਾ?
ਹੂੰ ਹੂੰ
ਸੋ
ਜੀ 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 ਜੀ
ਇਹਦੇ ਕੇਸਾਂ ਦੇ ਵਿੱਚ ਇੱਕੋ ਗੱਲ ਹੁੰਦੀ ਹੈ ਕਿ ਉਹ ਹੌਸਲਾ ਕਰਨ ਦੀ ਲੋੜ ਹੁੰਦੀ ਹੈ। ਪਰ ਜਿਹੋ ਜਿਹਾ ਇਹ ਕੇਸ ਹੋਇਆ ਜਾਂ ਪਹਿਲਾਂ ਰਾਮ ਰਹੀਮ ਵਾਲਾ ਹੋਇਆ ਸੀ, ਆਸਾਰਾਮ ਵਾਲਾ ਹੋਇਆ ਸੀ, ਇੱਥੋਂ ਤੱਕ ਸਜ਼ਾ ਤੱਕ ਲਿਜਾਣਾ ਇਹੋ ਜਿਹੇ ਸਮਰੱਥ ਰਾਜਨੀਤੀ ਦੇ ਨੇੜਲੇ, ਪੈਸੇ ਦੇ ਸਮਰੱਥ, ਚੇਲਿਆਂ ਦੀ ਬਹੁਤਾਤ ਵਾਲੇ ਜਿਹੜੇ ਲੋਕੀ ਆ, ਸੌਖਾ ਨਹੀਂ ਹੁੰਦਾ।
ਹੂੰ
ਪਰ ਮੈਂ ਫੇਰ ਆਪਣੀ ਤਰਫੋਂ ਉਸ ਪੀੜਤ ਪਰਿਵਾਰ ਦਾ ਜਿਹਨੇ ਇੰਨਾ ਹੌਸਲਾ, 7 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ, ਕਿੰਨੇ ਦਬਾਵਾਂ ਵਿੱਚ ਦੀ ਉਹ ਲੰਘਿਆ ਹੋਊਗਾ, ਤੇ ਨਾਲ ਹੀ ਕਿਉਂਕਿ ਅਦਾਲਤ ਕੁਛ ਨਹੀਂ ਕਰ ਸਕਦੀ ਜੇ ਫਾਈਲ ਦੇ ਵਿੱਚ ਕਾਗਜ਼ ਕਮਜ਼ੋਰ ਹੈ, ਕਿਉਂਕਿ ਅਦਾਲਤ ਇਨਸਾਫ ਨਹੀਂ ਕਰਦੀ ਸਾਡੇ ਹਿਸਾਬ ਨਾਲ, ਉਹ ਫੈਸਲੇ ਕਰਦੀ ਹੈ, ਫੈਸਲੇ ਕਰਦੀ ਹੈ ਕਾਗਜ਼ ਦੇਖ ਕੇ, ਤੱਥ ਦੇਖ ਕੇ।
ਹੂੰ ਹੂੰ
ਜਿਹੜੀ ਜਾਂਚ ਟੀਮ ਨੇ ਉਹਨਾਂ ਤੱਥਾਂ ਨੂੰ ਕਲੈਕਟ ਕੀਤਾ, ਪੋਜ਼ੀਟਿਵਲੀ ਭੁਗਤਾਇਆ, ਵਕੀਲਾਂ ਨੇ ਜਿਨ੍ਹਾਂ ਨੇ ਵਧੀਆ ਢੰਗ ਨਾਲ ਉਹ ਸਾਰੀ ਗੱਲ ਨੂੰ ਫਾਈਟ ਕੀਤਾ ਤੇ ਉਮਰ ਕੈਦ ਤੱਕ ਦਾ ਉਹ ਜਿਹੜਾ ਨਤੀਜਾ ਲਿਆਂਦਾ। ਸੋ ਇਸ ਲੈਵਲ ਤੇ ਇਹ ਵੀ ਲੱਗਦਾ ਕਿ ਜੱਜ ਵੀ ਇਸ ਗੱਲ ਲਈ ਹੋਇਆ ਨਹੀਂ ਤਾਂ ਅੱਜ ਕੱਲ੍ਹ ਆਪਾਂ ਨੂੰ ਪਤਾ ਕਈ ਵਾਰੀ ਜੱਜਾਂ ਨੂੰ ਵੀ ਪ੍ਰਭਾਵਿਤ ਕਰਨ ਦੇ ਜਿਹੜੇ ਸਾਧਨ ਸਾਡੇ ਸਮਾਜ ਦੇ ਵਿੱਚ ਮੌਜੂਦ ਪਏ।
ਜੀ, ਮਤਲਬ ਸਾਰਿਆਂ ਦਾ ਇਹ 'ਚ ਯੋਗਦਾਨ।
ਸਾਰਿਆਂ ਦਾ ਯੋਗਦਾਨ ਹੈ। ਇਹ ਯੋਗਦਾਨ ਬਿਨਾਂ ਇਹ ਗੱਲ ਆ ਜਿਹੜੀ ਇੱਥੋਂ ਤੱਕ ਮਤਲਬ ਸਜ਼ਾ ਤੱਕ ਇਹੋ ਜਿਹੇ ਜਿਹੜੇ ਵੱਡੇ ਪੰਜਾਬੀ 'ਚ ਕਹਿੰਦੇ ਹੁੰਦੇ, ਕਹਿੰਦੇ ਕਹਾਉਂਦਿਆਂ ਨੂੰ ਸਜ਼ਾ ਹੋਣੀ ਨਾ, ਇਹ ਵੱਡਾ ਮਸਲਾ ਹੈ।
ਖੁੰਬਾਂ ਵਾਂਗੂ ਬਾਬੇ ਵੱਧ ਜਾਂਦੇ ਆ, ਖੁੰਬਾਂ ਵਾਂਗੂ ਅਜਿਹੇ ਲੋਕ ਵੱਧ ਜਾਂਦੇ ਆ। ਸਰਕਾਰ ਦੀ ਇਹਦੇ ਤੇ ਕੀ ਨੀਤੀ ਹੋਣੀ ਚਾਹੀਦੀ ਹੈ, ਜਾਂ ਸਰਕਾਰ ਦੀ ਕੋਈ ਨੀਤੀ ਹੈ, ਜਾਂ ਸਰਕਾਰਾਂ ਦਾ ਕੀ ਦੋਸ਼ ਹੈ ਸਾਰੇ ਸਿਸਟਮ ਦੇ ਵਿੱਚ?
ਦੇਖੋ, ਜੇ ਦੋਸ਼ ਦੀ ਗੱਲ ਜਾਂ ਨੀਤੀ ਹੈ ਦੀ ਗੱਲ ਕਰਦੇ ਆ, ਉਹ ਤਾਂ ਇਹ ਹੈ ਕਿ ਇਹ ਸਾਰੇ ਬਾਬੇ ਜਿਹੜੇ ਚਮਤਕਾਰੀ, ਇਹ ਸਰਕਾਰ ਦੇ ਸਿਸਟਮ ਦੇ ਸਥਾਪਤੀ ਦੇ ਹੱਕ 'ਚ ਹੈ। ਕਿਉਂਕਿ ਜੇ ਲੋਕਾਂ ਨੂੰ ਸਹੀ ਇਲਾਜ ਮਿਲਦਾ, ਸਹੀ ਸੁੱਖ ਸੁਵਿਧਾਵਾਂ ਮਿਲਦੀਆਂ, ਜੇ ਉਹਨਾਂ ਦਾ ਆਰਥਿਕ ਪੱਧਰ ਠੀਕ ਹੈ, ਤਾਂ ਫਿਰ ਉਹਨਾਂ ਨੂੰ ਕੀ ਲੋੜ ਆ ਬਾਬਿਆਂ ਦੇ ਡੇਰਿਆਂ ਤੇ ਜਾਣ ਦੀ? ਕਿਸੇ ਨੂੰ ਕੋਈ ਤਕਲੀਫ ਹੋਈ ਆ, ਉਹ ਹਸਪਤਾਲ 'ਚ ਜਾਵੇ, ਉੱਥੇ ਉਹਦਾ ਫ੍ਰੀ ਉਹਦਾ ਟਰੀਟਮੈਂਟ ਹੋਵੇ ਤੇ ਲੈ ਕੇ ਉਹ ਆਰਾਮ ਨਾਲ ਆਪਦੇ ਕੰਮ ਕਰੇ। ਜੇ ਕਿਸੇ ਨੂੰ ਲੱਗਦਾ ਕਿ ਰੁਜ਼ਗਾਰ ਦੀ ਵਜ੍ਹਾ ਕਰਕੇ, ਗਰੀਬੀ ਕਰਕੇ ਸਟ੍ਰੈਸ 'ਚ ਆ, ਸਰਕਾਰ ਰੁਜ਼ਗਾਰ ਦੇ ਮੌਕੇ ਦੇਵੇ, ਉਹ ਆਪਦਾ ਰੁਜ਼ਗਾਰ ਕਰੇ ਤੇ ਸਟ੍ਰੈਸ ਖਤਮ ਹੋਵੇ। ਜਾਣੀ ਸਰਕਾਰ ਦਾ ਰੋਲ ਤਾਂ ਜੇ ਇਦੋਂ ਵੀ ਹੋਰ ਅੱਗੇ ਆਪਾਂ ਗੱਲ ਕਰਨੀ ਹੋਵੇ, ਇੱਕ ਤਾਂ ਇਹ ਹੈ ਕਿ ਇਹ ਸਰਕਾਰ ਦੇ ਹੱਕ 'ਚ ਜਾਂਦੇ ਆ। ਜੇ ਇਹ ਨਾ ਹੋਣ ਤਾਂ ਫਿਰ ਲੋਕ ਇਹ ਤਾਂ ਮੰਗ ਕਰਨਗੇ ਨਾ ਸਰਕਾਰ ਤੋਂ ਵੀ ਭਾਈ ਸਾਨੂੰ ਸਹੀ ਇਲਾਜ ਮਿਲਣਾ ਚਾਹੀਦਾ, ਵਾਜਬ ਰੇਟ ਤੇ ਇਲਾਜ ਮਿਲਣਾ ਚਾਹੀਦਾ, ਮੁਫਤ ਇਲਾਜ ਮਿਲਣਾ ਚਾਹੀਦਾ। ਤੇ ਉਹ ਤਾਂ ਫਿਰ ਇਹ ਬਾਬੇ ਵਾਲੇ ਪਾਸੇ ਨੂੰ ਭੇਜ ਕੇ ਸਰਕਾਰ ਤਾਂ ਬੜੀ ਫਰੀ ਹੋ ਜਾਂਦੀ ਹੈ ਵੀ ਨਾ ਉਹਨਾਂ ਨੂੰ ਹਸਪਤਾਲ ਖੋਲ੍ਹੋ, ਨਾ ਲੋਕਾਂ ਦੀ ਸਿਹਤ ਦੀ ਚਿੰਤਾ ਕਰਨ ਦੀ ਲੋੜ ਆ, ਆਪੇ ਇਹ ਧੱਕੇ ਖਾਂਦੇ ਖਾਈ ਜਾਣ। ਤੇ ਦੂਜੀ ਗੱਲ ਜਿਹੜੀ ਪਈ ਆ, ਭਾਵੇਂ ਉਹ ਇੱਕ ਅੰਸ਼ਕ ਰੂਪ 'ਚ ਸੰਵਿਧਾਨ 'ਚ ਵੀ ਦਰਜ ਹੈ, ਅਸੀਂ ਵੀ ਕਿੰਨੀ ਵਾਰੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅੰਧ ਵਿਸ਼ਵਾਸ ਰੋਕੂ ਕਾਨੂੰਨ ਦਾ ਖਰੜਾ ਬਣਾ ਕੇ ਆਪਦੇ ਵੱਲੋਂ ਦੇ ਚੁੱਕੇ ਆ, MLA ਨੂੰ ਦੇ ਚੁੱਕੇ ਆ, ਸਪੀਕਰ ਨੂੰ ਦੇ ਚੁੱਕੇ ਆ, ਸਾਰਿਆਂ ਨੂੰ ਵਾਰ-ਵਾਰ ਦੇ ਚੁੱਕੇ ਆ ਵੀ ਭਾਈ ਆ ਇੱਕ ਕਾਨੂੰਨ ਬਣਾਓ ਜਿਹਦੇ 'ਚ ਕੀ ਹੈ ਵੀ ਕੋਈ ਵੀ ਬੰਦਾ ਜੇ ਉਹ ਆਪਦਾ ਇਹੋ ਜਿਹਾ ਇਲਾਜ ਕਰਨ ਦਾ ਦਾਅਵਾ ਕਰਦਾ ਤਾਂ ਉਹ ਆਪਦਾ ਸਾਬਤ ਕਰੇ ਕਿ ਇਸ ਤਰੀਕੇ ਨਾਲ ਮੇਰਾ ਜਿਹੜਾ ਇਲਾਜ ਦਾ ਮੈਥਡ ਹੈ ਉਹ ਇਸ ਤਰੀਕੇ ਨਾਲ ਮਰੀਜ਼ ਤੇ ਅਸਰ ਕਰਦਾ ਤੇ ਫਿਰ ਉਹ ਠੀਕ ਹੁੰਦਾ, ਤੇ ਨਹੀਂ ਤਾਂ ਫਿਰ ਸੰਵਿਧਾਨ ਦੀ ਧਾਰਾ 51 ਐਚ ਦੇ ਤਹਿਤ ਇਹ ਸਾਰੇ ਦੇ ਸਾਰੇ ਗੈਰ ਕਾਨੂੰਨੀ ਹੈ। ਪਰ ਇਹ ਸਰਕਾਰਾਂ ਦੇ ਵੱਡੇ ਵੋਟ ਬੈਂਕ ਵੀ ਹੈ ਤੇ ਉਹਦਾ ਸਗੋਂ ਇਹਨਾਂ ਨੂੰ ਸ਼ੈਲਟਰ ਕਰਦੀਆਂ। ਮੈਂ ਜਿਵੇਂ ਪਹਿਲਾਂ ਹੀ ਕਿਹਾ ਸੀ ਵੀ ਉਹ ਅਧਿਕਾਰੀ ਵੀ ਤੇ ਲੀਡਰ ਵੀ ਜਦੋਂ ਇਹਨਾਂ ਦੀ ਸ਼ਰਨ ਜਾਂਦੇ ਆ ਤੇ ਫਿਰ ਇਹ ਵੀ ਮੌਜ ਨਾਲ ਹੀ ਕਹਿ ਦਿੰਦੇ ਆ ਵੋਟਾਂ ਵੇਲੇ ਵੀ ਭਾਈ ਕੋਈ ਗੱਲ ਨਹੀਂ, ਦੇਖੋ ਤੁਸੀਂ ਇਸ ਪਾਰਟੀ ਨੇ ਆਪਣੇ ਡੇਰੇ ਨੂੰ ਆਉਂਦੀਆਂ ਗੱਡੀਆਂ ਦਾ ਕਦੇ ਬੀਮਾ ਨਹੀਂ ਚੈੱਕ ਕਰਿਆ, ਕਦੇ ਕਾਗਜ਼ ਨਹੀਂ ਚੈੱਕ ਕਰੇ, ਤੇ ਕੋਈ ਗੱਲ ਨਹੀਂ, ਆਪਾਂ ਥੋੜ੍ਹਾ ਖਿਆਲ ਰੱਖਣਾ। ਹਰ ਵੇਲੇ ਹੀ ਬਾਬੇ ਚਰਚਾ 'ਚ ਰਹਿੰਦੇ ਆ, ਡੇਰੇ ਚਰਚਾ 'ਚ ਰਹਿੰਦੇ ਆ ਵੋਟਾਂ ਵੇਲੇ। ਇਹ ਉਹਨਾਂ ਦਾ ਬਹੁਤ ਪੱਕਾ ਵੋਟ ਬੈਂਕ ਆ ਤੇ ਉਹੀ ਵੋਟ ਬੈਂਕ ਜਿਹਨੇ ਕਿਸੇ ਵੇਲੇ ਸਰਕਾਰ ਤੋਂ ਸਹੂਲਤਾਂ ਦੀ ਮੰਗ ਕਰਨੀ ਹੈ, ਜੇ ਬਾਬੇ ਦੇ ਕਹੇ ਤੇ ਵੋਟਾਂ ਪਾਉਂਦਾ, ਫਿਰ ਸਰਕਾਰ ਬਾਬਿਆਂ ਨੂੰ ਅਜਿਹਿਆਂ ਨੂੰ ਜਿਹੜੇ ਜੇ ਅਖੌਤੀ ਕਹਿ ਲਓ ਇਲਾਜ ਜਾਂ ਚਮਤਕਾਰੀ ਬਾਬੇ ਆ, ਉਹਨਾਂ ਨੂੰ ਫਿਰ ਇਹ ਨੱਥ ਮੈਨੂੰ ਤਾਂ ਨਹੀਂ ਲੱਗਦਾ ਕਿ ਜੇ ਇਹ ਅੱਜ ਜੇ ਸਿਸਟਮ ਚੱਲ ਰਿਹਾ ਇਹਦੇ 'ਚ ਨੱਥ ਪਊ, ਕਿਉਂਕਿ ਇਹ ਤਾਂ ਉਹਨਾਂ ਦੀ ਇੱਕ ਤਰ੍ਹਾਂ ਨਾਲ ਸੋਨੇ ਦੇ ਅੰਡੇ ਦੇਣ ਵਾਲੀਆਂ ਮੁਰਗੀਆਂ ਕਿ ਵੋਟਾਂ ਦੇ ਢੇਰਾਂ ਦੇ ਢੇਰ ਭੁਗਤਾ ਦਿੰਦੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਬਹੁਤ।
ਤਾਂ ਗੱਲਬਾਤ ਕੀਤੀ ਰਜਿੰਦਰ ਭਦੌੜ ਜੀ ਨਾਲ, ਉਹਨਾਂ ਨੇ ਫਿਰ ਆਪਣੀਆਂ ਉਹੀ ਗੱਲਾਂ ਕਿ ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਹਾਂ ਕਿ ਕੁਝ ਅਜਿਹਾ ਨਹੀਂ ਹੈ। ਜਿਵੇਂ ਲੋਕ ਇਹ ਭੈਣ ਨੇ ਹੌਸਲਾ ਕੀਤਾ, ਲੋਕਾਂ ਨੂੰ ਇਹਨਾਂ ਖਿਲਾਫ ਬੋਲਣਾ ਪਵੇਗਾ, ਉੱਠਣਾ ਪਵੇਗਾ। ਨਹੀਂ ਅਜਿਹੇ ਬੰਦੇ ਇਸੇ ਤਰੀਕੇ ਨਾਲ ਸਾਡੀ ਸਮਾਜਿਕ, ਸਰੀਰਕ, ਮਾਨਸਿਕ, ਆਰਥਿਕ ਹਰ ਤਰੀਕੇ ਦੀ ਲੁੱਟ ਕਰਦੇ ਰਹਿਣਗੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਵੀ ਚੈਲੰਜ ਕਰਦੇ ਹਾਂ, ਆ ਸਾਰੀ ਸੁਸਾਇਟੀ ਬੰਦ ਕਰ ਦਿਆਂਗੇ। ਜੇਕਰ ਕੋਈ ਬੰਦਾ ਕਿਸੇ ਵੀ ਧਰਮ ਦਾ, ਕਿਸੇ ਵੀ ਬਾਬੇ ਦਾ, ਕਿਸੇ ਦਾ ਵੀ ਕੋਈ ਵੀ ਚਮਤਕਾਰੀ ਚੀਜ਼, ਕੋਈ ਵੀ ਗੈਬੀ ਚੀਜ਼ ਸਾਡੇ ਸਾਹਮਣੇ ਕਰਕੇ ਦਿਖਾ ਦੇਵੇ, ਅਸੀਂ ਇਹ ਚੀਜ਼ ਨੂੰ ਸਵੀਕਾਰ ਕਰਾਂਗੇ। ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਹੁੰਦੀਆਂ ਹੀ ਨਹੀਂ। ਜੇਕਰ ਪਾਸਟਰ ਬਜਿੰਦਰ 'ਚ ਇਹ ਚੀਜ਼ ਹੁੰਦੀ ਤਾਂ ਇਹ ਕੁੜੀ ਨੇ ਇਸ ਤੱਕ ਪਹੁੰਚਣਾ ਨਹੀਂ ਸੀ, ਉਹ ਆਪਣੀ ਸ਼ਕਤੀ ਨਾਲ ਹੀ ਇਹਨੂੰ ਸਾਰਾ ਕੁਝ ਕੰਟਰੋਲ 'ਚ ਕਰ ਲੈਂਦਾ।